ਕਿੱਦਾਂ ਲੁੱਟ ਲਾਂਗੇ?
ਕਿਆ ਬੋਲ ਆ ਖੜਾ ਮੈਂ ਗਰੀਬ ਲੁੱਟੂਗਾ।
ਉਹ ਸਾਡੀ ਰੇਟ ਲਿਸਟ ਲੱਗੀ, ਪੜੋ ਤੁਸੀਂ।
ਇਹ ਇੱਕ ਗੱਲ ਕਹਿੰਦੇ ਆ, ਜੇ ਖਾਊਂਗਾ ਤਾਂ ਲਵਾਂਗੇ ਨਹੀਂ ਪੈਸੇ। ਜਦੋਂ ਇਹਨਾਂ ਨੇ ਮੇਰੇ ਨਾਲ ਉੱਥੇ ਪੂਰੀ ਕੁੱਟਮਾਰ ਕਰਨ ਦਾ ਮੂਡ ਬਣਾ ਲਿਆ, ਜਦੋਂ ਮੈਨੂੰ ਇੰਨੇ ਬੰਦਿਆਂ ਨੇ ਫੜਿਆ ਉੱਥੇ, 4 ਬੰਦਿਆਂ ਨੇ, ਉਦੋਂ ਮੇਰਾ ਫੋਨ ਕੱਢ ਲਿਆ। ਫੋਨ ਬਾਬਤ ਮੈਂ ਸਿਰਫ ਪੋਸਟ ਆਪਣੀ ਫੋਟੋ ਪਾ ਕੇ ਪਾਈ ਆ, ਫਗਵਾੜੇ ਦੇ ਇੱਕ ਢਾਬੇ ਦੀ ਕੀਤੀ ਹੈ ਹਨਾ ਕਵਰੇਜ, ਉਹਦੇ ਦੌਰਾਨ ਮੇਰਾ ਫੋਨ ਚੋਰੀ ਕਰ ਲਿਆ ਗਿਆ। ਲੋਕਾਂ ਨੇ ਥੱਲੇ ਕਮੈਂਟ ਕੀ ਕੀਤੇ, ਬਾਈ ਮਹਾਰਾਜਾ ਢਾਬਾ ਤਾਂ ਨਹੀਂ, ਕੋਈ ਕਹਿੰਦਾ ਇਹਦਾ ਗਿੱਠਾ ਜਿਹਾ ਮਾਲਕ ਹੈ। ਜਦੋਂ ਪੁਲਿਸ ਆਈ ਆ, ਪੁਲਿਸ ਵਾਲਾ ਅੰਦਰ ਐਂਟਰ ਕਰਿਆ ਟ੍ਰੈਫਿਕ ਵਾਲਾ, ਉਹਨਾਂ ਮੇਰੀ ਬਾਂਹ ਹੋਰ ਮਰੋੜਤੀ, ਕਹਿੰਦਾ ਹੁਣ ਆ, ਹੁਣ ਤੈਨੂੰ ਦੱਸ ਦੇ।
ਕਿਹਨੇ ਮਰੋੜੀ?
ਉਹ ਢਾਬਾ ਮਾਲਕ ਦੇ ਮੁੰਡੇ ਨੇ। ਤੇ ਇਹਦਾ ਮਤਲਬ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਇਹ ਰਲ ਕੇ ਕੰਮ ਹੋ ਰਿਹਾ। ਜਿਹੜੀ ਮਾਂ, ਮੈਂ ਆਪਣੀ ਜਦੋਂ ਇਹ ਪਾਈ, ਮੈਂ ਇੱਥੇ ਹੀ ਸੀ, ਮਾਤਾ ਦਾ ਮੈਨੂੰ ਫੋਨ ਆ ਗਿਆ, ਕਹਿੰਦੀ ਕੀ ਗੱਲ ਹੋਈ ਪੁੱਤ? ਮੈਂ ਕਿਹਾ ਜੀ ਆਏਂ ਕੰਮ ਗੱਲ ਹੋਈ ਆ ਵੀ ਆਹ ਢਾਬੇ ਵਾਲਾ ਐਂ ਕਰਦਾ ਸੀ। ਤੇ ਮਾਂ ਨੇ ਮੇਰੀ ਨੇ ਕਿਹਾ ਆਏ ਨਾ ਮੁੜਿਆ ਹੀ ਘਰੇ, ਕੰਨਾਂ ਨੂੰ ਹੱਥ ਲਵਾ ਕੇ ਆਈ ਹੁਣ। ਮੈਂ ਕਿਹਾ ਦਿਲ ਨਹੀਂ ਛੱਡਦੇ ਜੀ, ਚਾਹੇ ਸਾਹ ਛੱਡ ਦਾਂਗੇ, ਸਰੀਰ ਛੱਡ ਦਾਂਗੇ, ਪਰ ਦਿਲ ਨਹੀਂ ਛੱਡਦੇ। ਇਹਨਾਂ ਜਿੰਨੇ ਵੀ ਇਹ ਚੋਰ ਠੱਗ ਨੇ ਇੱਥੇ ਰਲੇ ਹੋਏ, ਤੇ ਇਹਨਾਂ ਦੀ ਲਵਾ ਕੇ ਹਟਾਂਗੇ, ਇਸ ਤਰ੍ਹਾਂ ਘਸੀਟੀਆਂ ਕਰਵਾ ਕੇ ਹਟਾਂਗੇ।
ਤੁਸੀਂ ਐਡ ਦੇ ਮੰਗਦੇ ਹੋ ਨਾ ਮਹਾਰਾਜ, 2100 ਰੁਪਏ ਐਡ, 3100 ਐਡ, 5200 ਐਡ।
ਲਿਆ ਕਦੋਂ ਮੰਗਿਆ? ਆ ਖੜਾ 2100 ਰੁਪਏ ਲੈਣ ਆ ਗਿਆ ਤੂੰ ਐਡ ਦਾ, ਜਾਂ ਬਲੈਕਮੇਲ ਕਰਨ ਆ ਗਿਆ? ਬਲੈਕਮੇਲਰ ਆ ਬੁਲਾਏ ਹੋਏ ਨਹੀਂ ਸੱਦੇ ਹੋਏ। ਪੋਸਟ ਤੋਂ ਬਾਅਦ ਇਹ ਵੀਰਾਂ ਨੇ ਮੈਨੂੰ ਕਿਹਾ ਵੀ ਹੁਣ ਕੱਲਾ ਨਹੀਂ ਜਾਏਗਾ ਭਰਾ ਤੂੰ, ਤੇਰੇ ਨਾਲ ਜਾਊਂਗੀ, ਗੱਡੀਆਂ ਨਾਲ ਜਾਊਂਗੀਆਂ, ਹੁਣ ਅਸੀਂ ਨਾਲ ਜਾਵਾਂਗੇ।
ਮੈਂ ਕਿਹੜਾ ਘਰੇ ਆਇਆ, ਉਹਨਾਂ ਨੂੰ ਬੜਾ ਜ਼ੋਰ ਆਇਆ ਗੱਡੀ ਦਾ ਤੇਲ ਪਾਉਣ ਨੂੰ, ਕੋਲੇ ਖੜੇ ਨੇ। ਇਹ ਆਂਹਦੇ ਨਹੀਂ ਪੰਜੀ ਨਹੀਂ ਨਾ ਜੀ ਨਾ।
2100 ਤਾਂ ਨਹੀਂ ਮੰਗਿਆ ਤੁਹਾਡੋਂ ਕਦੀ ਜੀ?
ਮੈਂ ਇਹਨਾਂ ਨੂੰ 5000 ਰੁਪਏ ਲਿਫਾਫੇ 'ਚ ਪਾ ਕੇ ਦਿੰਦਾ ਸੀ, ਇਹਨਾਂ ਨੇ ਲਿਆ ਨਹੀਂ। ਮੈਂ ਫਿਰ ਪੁਲਿਸ ਨੂੰ ਚੰਡੀਗੜ੍ਹ ਵੀ ਫੋਨ ਕਰਕੇ ਤੁਰਿਆ, ਪ੍ਰਸ਼ਾਸਨ ਨੂੰ, ਵੀ ਅਸੀਂ ਇਹ ਨਿਆਂ ਲੈਣਾ। ਜੇਕਰ ਸਾਨੂੰ ਨਿਆਂ ਨਾ ਮਿਲਿਆ, ਉਹ ਢਾਬਾ ਅਸੀਂ ਬੰਦ ਕਰਾਂਗੇ, ਤੁਸੀਂ ਨਹੀਂ ਬੰਦ ਕਰਨਾ, ਅਸੀਂ ਬੰਦ ਕਰਾਂਗੇ। ਤੇ ਕਰਾਂਗੇ ਵੀ ਅਣਮਿੱਥੇ ਸਮੇਂ ਲਈ, ਜਿੱਥੇ ਮੁੜ ਕੇ ਕੁੱਕੜ ਤੇ ਕੁੱਤੇ ਤੇ ਬਿੱਲੀਆਂ ਹੀ ਚੱਲਣੀਆਂ। ਜੇ ਉਹਨਾਂ ਨਾ ਗਲਤੀ ਮੰਨੀ, ਨਾ ਸਮਾਨ ਸਾਡਾ ਵਾਪਸ ਦਿੱਤਾ, ਜਿਵੇਂ ਇੱਥੇ ਅਫਸਰ ਨੂੰ ਦੇ ਕੇ ਜਾਣ ਚਾਹੇ ਸਾਨੂੰ ਦੇ ਕੇ ਜਾਣ, ਅਸੀਂ 2-3 ਦਿਨ ਦਿੱਤੇ ਆ। ਇਹ ਕਹਿੰਦਾ ਮੈਨੂੰ ਲਾਓ, ਮੈਂ 1000 ਬੰਦਾ ਬਹਾ ਦਿੰਨਾ। ਜੇਕਰ ਸਾਡਾ ਫੈਸਲਾ ਨਾ ਹੋਇਆ ਤੇ ਉਹ ਦਿਨ ਦੂਰ ਨਹੀਂ, ਤੁਸੀਂ ਆਪ ਹੀ ਦੇਖੋਗੇ ਉੱਥੇ ਕੀ ਹੁੰਦਾ। ਅਸੀਂ ਬੰਦ ਕਰਾਂਗੇ ਢਾਬਾ ਉਹ ਸਦਾ ਲਈ, ਬੰਦੇ ਬਿਠਾਵਾਂਗੇ ਆਪਦੇ, ਜਮਾ ਬੰਦ ਕਰਾਂਗੇ, ਸਾਡੇ ਤੇ ਹੋ ਜਾਣ ਪਰਚੇ, ਡਰਦੇ ਨਹੀਂ ਅਸੀਂ।
ਸੱਸ ਨੂੰਹ ਵਾਲੇ ਮਸਲਿਆਂ 'ਚ ਵੀ ਕਹਿੰਦੇ ਤੁਸੀਂ ਆਉਣ ਲੱਗੇ ਕਿਸਾਨ ਹੁਣ। ਇਹ ਮਸਲਾ ਤੁਸੀਂ ਪਰਖ ਲਿਆ, ਵਜ੍ਹਾ ਇਹ ਬਣਦੀ ਆ, ਇਹ ਤੁਸੀਂ ਸੋਚ ਲਿਆ ਚੰਗੀ ਤਰ੍ਹਾਂ?
ਜਿਵੇਂ ਉਹਨੇ ਗੁੰਡਾਗਰਦੀ ਕਰੀ, ਲੈ ਮੈਂ ਕਹਿੰਦਾ ਅਸੀਂ ਹੁਣ ਚੱਲਦੇ ਆਂ, ਹੱਥ ਤਾਂ ਉਹ ਆਏ ਬਾਹਾਂ ਮਰੋੜਦੇ ਹੀ ਨਾ, ਲੈ ਮੈਂ ਕਹਿੰਦਾ ਉਂਗਲ ਵੀ ਧਰ ਦੇਣ।
ਬਾਈ ਹੁਣਾਂ ਦੇ ਅਦਾਰੇ ਨੇ 20 ਤੋਂ ਪਲੱਸ ਇੰਟਰਵਿਊ ਕੀਤੀਆਂ ਹੋਣੀਆਂ ਨੇ, ਪਤਾ ਨਹੀਂ ਕਿੱਥੋਂ ਟਵਾਣਾ ਸਾਹਿਬ ਕਿੱਥੋਂ ਆਉਂਦੇ ਤੁਹਾਡੇ ਸਾਹਮਣੇ ਹਨਾ। ਤੇ ਅੱਜ ਤੱਕ ਮੇਰੇ ਤੋਂ ਕਦੇ ਉਹਨਾਂ ਨੇ ਚਾਹ ਦੇ ਸਿਵਾਏ ਕੋਈ 500 ਰੁਪਈਆ ਵੀ ਲਿਆ ਹੋਵੇ ਤੇ ਮੈਂ ਦੇਣਦਾਰ ਹਾਂ। ਤੇ ਇਹ ਬੰਦੇ ਤੇ ਤੁਸੀਂ ਐਲੀਗੇਸ਼ਨ ਲਾਉਂਦੇ ਆ। ਮੈਂ ਤਾਂ ਉਹ ਫਗਵਾੜੇ ਵਾਲਿਆਂ ਤੇ ਕਹਿਣਾ ਜਿਹੜੇ ਆਪਣੇ ਆਪ ਨੂੰ ਘੈਂਟ ਕਹਾਉਂਦੇ ਨੇ, ਤੁਹਾਡੇ ਸ਼ਹਿਰ 'ਚ ਠੱਗੀ ਦਾ ਵਪਾਰ ਚੱਲ ਰਿਹਾ, ਠੀਕ ਆ, ਦੋ ਚਾਰ ਘੜੰਮ ਚੌਧਰੀ ਉਹਨਾਂ ਦੇ ਨਾਲ ਰਲੇ ਆ, ਤੁਸੀਂ ਉਹਨਾਂ ਦਾ ਵਿਰੋਧ ਨਹੀਂ ਕਰ ਸਕਦੇ।
ਇੱਕ ਇਹ ਉਹ ਬੰਦਾ ਜਿਹਨੂੰ ਦੇਖ ਕੇ ਆਪਾਂ ਪੱਤਰਕਾਰੀ ਕਰਨੀ ਸਿੱਖੀ। ਇਹ ਉਹ ਬੰਦਾ ਜਿਹਨੂੰ ਵੇਖ ਕੇ ਆਪਾਂ ਕਹਿੰਦੇ ਸੀ ਯਾਰ ਜੇ ਬਣਨਾ ਤਾਂ ਇਹਦੇ ਵਰਗੇ ਬਣਨਾ।
ਇੱਥੇ ਵੀ ਪੱਤਰਕਾਰ ਹੈਗੇ ਸੀ ਉਸ ਦਿਨ, ਉਹਨਾਂ ਨੇ ਇਹ ਵੀ ਗੱਲਾਂ ਕਰੀਆਂ ਵੀ ਸਾਡੇ ਸ਼ਹਿਰ 'ਚ ਆ ਕੇ ਤੁਸੀਂ ਕਿਵੇਂ ਦੂਜੇ ਪੱਤਰਕਾਰ ਆ ਕੇ ਇੱਥੇ ਕਰ ਲੈਣਗੇ, ਜਾਂ ਅਸੀਂ ਬੈਠੇ ਅਸੀਂ ਪਰਦੇ ਫੋਲਾਂਗੇ ਇਹਨਾਂ ਲੋਕਾਂ ਦੇ, ਜੇ ਸਾਡੇ ਗਲਤ ਕਰੂਗਾ ਤੁਸੀਂ ਕੌਣ ਹੁੰਦੇ ਬਾਹਰੋਂ ਆ ਕੇ ਇੱਥੇ ਕਿਸੇ ਦੇ ਪਰਦੇ ਫੋਲਣ ਵਾਲੇ?
ਮੈਨੂੰ ਕਹਿੰਦਾ ਭਾਜੀ ਮੈਂ ਪੱਤਰਕਾਰ ਆ ਇੱਥੇ, ਵੀ ਆਜੋ ਮੈਂ ਤੁਹਾਡਾ ਸੁਲ੍ਹਾ ਕਰਵਾ ਦਿੰਦਾ। ਮੈਂ ਕਿਹਾ ਤੂੰ ਕਾਹਦਾ ਪੱਤਰਕਾਰ ਹੈ ਯਾਰ, ਕਿਸੇ ਗਰੀਬ ਲਈ ਨਹੀਂ ਖੜ ਸਕਦੇ, ਤੂੰ ਕਾਹਦਾ ਪੱਤਰਕਾਰ? ਮੈਂ ਕਿਹਾ ਤੂੰ ਤਾਂ ਪੁਲਿਸ ਦਾ ਟੌਟ ਲੱਗਦਾ ਵੀਰ। ਸੁਖਦੇਵ ਭਾਜੀ ਆ ਲੋਕਲ ਨੇ ਇੱਥੋਂ, ਐਡਵੋਕੇਟ ਵੀ ਨੇ, ਸੂਝਵਾਨ ਨੇ, ਇੱਥੇ ਪ੍ਰਸ਼ਾਸਨ ਦੇ ਵਿੱਚ ਵੀ ਇਹਨਾਂ ਨੂੰ ਵਿਚਰਨ ਦਾ ਹੈਗਾ।
ਜੀ।
ਅੱਜ ਸਾਰੀ ਮੀਟਿੰਗ ਇਹਨਾਂ ਨੇ ਕੀਤੀ ਆ, ਇਹ ਲੋਕਲ ਨੇ, ਇਹਨਾਂ ਨੂੰ ਵੀ ਪਤਾ, ਇਹ ਦੱਸ ਦੇਣਗੇ ਤੁਹਾਨੂੰ ਸਾਰਾ।
ਤੇ ਲੋਕੇਸ਼ਨ ਇਹਨਾਂ ਨੂੰ ਮੈਂ ਦੱਸਤੀ ਵੀ ਤੁਸੀਂ ਉੱਥੇ ਖੜੇ ਹੋਣੇ ਆ, ਕਹਿੰਦੇ ਹਾਂਜੀ ਉੱਥੇ ਹੀ ਖੜਾ। ਇਹਦਾ ਮਤਲਬ ਇਹ ਆ ਵੀ ਉਹ ਪਰਸੈਪਸ਼ਨ ਇੱਕ ਬਿਲਡ ਹੋਈ ਹੋਈ
ਚਰਚੇ ਆ ਮਤਲਬ ਸ਼ਹਿਰ 'ਚ।
ਆ। ਪਰ ਜਿਹੜੀਆਂ ਰੇਲਵੇ ਸਟੇਸ਼ਨਸ ਜਾਂ ਬੱਸ ਸਟੈਂਡ ਦੇ ਆਲੇ ਦੁਆਲੇ ਦੀਆਂ ਦੁਕਾਨਾਂ ਹੁੰਦੀਆਂ, ਉਹਨਾਂ ਨੇ ਮਾਈਂਡਸੈਟ ਹੀ ਬਣਾਇਆ ਹੋਇਆ ਵੀ ਜਿਹੜੀ ਵੀ ਚੀਜ਼ ਤੁਹਾਨੂੰ ਚਾਰ ਦੁਕਾਨਾਂ ਛੱਡ ਕੇ ਜਿੱਥੋਂ ਮਾਰਕੀਟ ਸ਼ੁਰੂ ਹੋ ਜਾਂਦੀ ਆ ਉਹ 100 ਦੀ ਆ, ਤੇ ਜਿਹੜੀਆਂ ਬਿਲਕੁਲ ਨੀਅਰੈਸਟ ਦੁਕਾਨਾਂ ਨੇ ਬੱਸ ਸਟੈਂਡ ਦੀਆਂ, ਉਹੀ ਚੀਜ਼ ਉੱਥੇ 200 ਦੀ ਮਿਲਦੀ ਹੈ। ਸੋ ਇਹ ਸਰਕਾਰ ਨੂੰ ਇੱਥੇ ਸ਼ਿਕੰਜਾ ਕੱਸਣ ਦੀ ਲੋੜ ਆ।
ਹੁਣ ਜਿਨ੍ਹਾਂ ਨਾਲ ਪਹਿਲਾਂ ਧੱਕੇ ਹੋ ਗਏ, ਪੀੜਤ ਤਾਂ ਬਹੁਤ ਲੋਕ ਆ, 20-20 ਸਾਲਾਂ ਤੋਂ ਕਮੈਂਟ ਆ ਰਿਹਾ ਵੀ 20 ਸਾਲ ਪਹਿਲਾਂ ਹੋਇਆ ਸੀ, 11 ਸਾਲ ਪਹਿਲਾਂ, 15 ਸਾਲ ਪਹਿਲਾਂ ਹੋਇਆ ਸੀ। ਮਤਲਬ ਹੁਣ ਕਾਰਵਾਈ ਜਿਹੜੀ ਹੈਗੀ ਆ ਉਹ ਜਜ਼ਬਾਤਾਂ ਦੇ ਆਧਾਰ ਤੇ ਤਾਂ ਹੁੰਦੀ ਉਹ ਨਹੀਂ, ਫਿਰ ਕਦੀ ਫੈਕਟ ਜਿਹੜੇ ਹੈਗੇ ਪੇਸ਼ ਉਹਦੇ ਕਰਨੇ ਪਊ।
ਚਲੋ ਗਵਾਹਾਂ ਦੇ ਆਧਾਰ ਤੇ ਕਰ ਲੈਣ ਫਿਰ।
ਇਮਾਨਦਾਰ ਹੈ ਨਹੀਂ ਅੱਜ ਦੀ ਡੇਟ ਦੇ ਵਿੱਚ ਇਮਾਨਦਾਰ
ਮੈਂ ਕਹਿੰਦਾ
ਮੈਂ ਕਹਿੰਦਾ ਬਾਈ ਮੈਂ ਆਪਣੇ ਬੱਚਿਆਂ ਦੀ ਕਸਮ ਖਾ ਕੇ ਕਹਿੰਦਾ,
ਨਾ ਦਿਹਾੜੀ
ਚੱਲ ਕਿੱਥੇ ਜਾਣਾ, ਹੁਣ ਤੂੰ ਕਹਿ ਵੀ ਮੈਂ ਇਮਾਨਦਾਰ ਆ।
ਰੁਪਈਆ ਵੀ ਲਿਆ ਹੋਵੇ ਕਿਸੇ ਤੋਂ ਚੈਨਲ ਦੇ, ਕਹਿੰਦਾ ਬੱਚਿਆਂ ਦੀ ਦਾ ਦੱਸ। ਅਸੀਂ ਕਿਹਾ ਬਾਈ ਤੁਸੀਂ ਆਪਣੇ ਬੱਚਿਆਂ ਦੀ ਕਸਮ ਖਾਓ, ਤੁਸੀਂ ਇਮਾਨਦਾਰ ਹੋ। ਕਹਿੰਦਾ ਤੂੰ ਖਾ ਲਵਾਂ, ਕੋਈ ਕੌਣ ਇਮਾਨਦਾਰ ਹੈ? ਉਹਨੇ ਬੱਚਿਆਂ ਦੀ ਕਸਮ ਨਹੀਂ ਖਾਧੀ, ਪਰ ਅਸੀਂ ਖਾਧੀ ਵੀ ਮੈਂ ਆਪਣੇ ਬੱਚਿਆਂ ਦੀ ਕਸਮ ਖਾਂਦਾ ਜੇ ਮੈਂ 1 ਰੁਪਿਆ ਵੀ ਕਦੇ ਲਿਆ ਹੋਵੇ ਕਿਸੇ ਤੋਂ।
ਸਾਡੇ ਕੋਲ ਹਜੇ ਤੱਕ I don't know ਕੋਈ ਹੋਰ ਕੋਈ ਕੰਪਲੇਂਟ ਹੈਗੀ, ਜੇ ਹੋਏਗੀ ਤਾਂ ਉਹਨਾਂ ਤੇ ਵੀ ਕਾਰਵਾਈ ਹੋਏਗੀ, ਬਟ ਹਜੇ ਤੱਕ ਐਜ਼ ਆਫ ਟੁਡੇ ਸਾਡੇ ਕੋਲ ਆਹ ਕੰਪਲੇਂਟ ਜਿਹੜੀ ਸਾਹਮਣੇ ਆਈ ਹੈਗੀ ਹੈ। ਕੋਈ ਵੀ ਦੇ ਸਕਦਾ ਜੀ, ਕੋਈ ਵੀ ਸਾਡਾ ਜਿਹੜਾ ਸਿਟੀਜ਼ਨ ਹੈਗਾ, he is open to give us complaint. ਅਸੀਂ ਜੋ ਵੀ ਬਣਦੀ ਕਾਰਵਾਈ ਉਹਦੇ ਤੇ ਕਰਾਂਗੇ ਜੀ।
ਮੈਡਮ ਨੇ ਕਿਹਾ ਵੀ ਫੈਕਟ ਅਸੀਂ ਚੈੱਕ ਕਰਾਂਗੇ, ਵੀ ਜਿਹੜੇ ਫੈਕਟ ਹੋਏ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ, ਵੀ ਲੋਕ ਜਦੋਂ ਸ਼ਿਕਾਇਤ ਹੀ ਨਹੀਂ ਦਿੰਦੇ ਤਾਂ ਅਸੀਂ ਕਾਰਵਾਈ ਕਿੱਦਾਂ ਕਰੀਏ? ਲੋਕਾਂ ਨੂੰ ਕੀ ਕਹੋਗੇ ਜਿਹੜੇ ਉੱਠਦੇ ਹੀ ਨਹੀਂ?
ਤੇ ਮੈਨੂੰ ਬਹੁਤ ਵੀਰਾਂ ਨੇ ਕਿਹਾ ਵੀ ਅਸੀਂ ਉਹ ਵੀਡੀਓ ਦੇਖੀ ਆ ਬਾਈ ਤੇਰੀ, ਤੇ ਤੂੰ ਬੋਲ ਨਹੀਂ ਰਿਹਾ ਸੀ, ਸਾਨੂੰ ਲੱਗਦਾ ਵੀ ਤੂੰ ਬਲੈਕਮੇਲ ਕਰਨ ਗਿਆ ਸੀ।
ਬਾਈ, ਜਿਹੜੇ ਬੰਦੇ ਕੋਲ 60 ਬੰਦੇ ਚੜ੍ਹੇ ਹੋਣ ਤੇ ਉਹ ਮੈਨੂੰ ਸਵਾਲ ਕਰੀ ਜਾਣ, ਪ੍ਰਵੋਕ ਕਰਨ, ਤਾਂ ਪੱਤਰਕਾਰੀ ਕਰਦਿਆਂ ਨੂੰ ਤਾਂ ਸਾਨੂੰ ਵੀ ਬਾਈ ਸਮਾਂ ਹੋ ਗਿਆ, ਸਾਨੂੰ ਵੀ ਪਤਾ ਪ੍ਰਵੋਕ ਦਾ ਅਸੀਂ ਜਵਾਬ ਦੇਣਾ ਜਾਂ ਚੁੱਪ ਰਹਿਣਾ। ਉੱਥੇ ਮੈਂ ਚੁੱਪ ਸੀਗਾ, ਪਰ ਜਦੋਂ ਮੇਰਾ ਕੈਮਰਾ ਚੱਲਦਾ ਸੀ, ਮੈਂ ਬਾਪ ਪੁੱਤ ਦੀ ਹਨੇਰੀ ਲਿਆ ਕੇ ਰੱਖੀ ਆ ਤੇ ਅਸੀਂ ਲਿਆ ਕੇ ਰੱਖਾਂਗੇ ਇਸੇ ਤਰ੍ਹਾਂ। ਮਾਂ ਨੇ ਕਿਹਾ ਹੋਇਆ ਵੀ ਪੁੱਤ ਕੰਨਾਂ ਨੂੰ ਹੱਥ ਲਵਾ ਕੇ ਆਉਣੇ ਆ ਇਹਨਾਂ ਦੇ, ਸੱਚ ਤੇ ਚੱਲਣਾ, ਤੇ ਜਿਹਦੇ ਮਾਂ ਪਿਓ ਨਾਲ ਹੁੰਦੇ ਆ ਨਾ ਬਾਈ, ਫਿਰ ਉਹਦੇ ਨਾਲ ਰੱਬ ਹੁੰਦਾ। ਮੈਂ ਡਰਨ ਵਾਲਾ ਕੋਈ ਨਹੀਂ ਹੈਗਾ, ਇਹਨਾਂ ਦੀਆਂ ਘਸੀਟੀਆਂ ਕਰਵਾ ਕੇ ਹਟਾਂਗੇ।
ਕਾਫੀ ਲੰਮੇ ਸਮੇਂ ਤੋਂ ਫਗਵਾੜਾ ਸ਼ਹਿਰ ਦੇ ਬੱਸ ਸਟੈਂਡ ਦੇ ਨਜ਼ਦੀਕ ਮਹਾਰਾਜਾ ਢਾਬੇ ਦੇ ਬਾਬਤ ਲੋਕਾਂ ਕੋਲ ਸੁਣਨ ਨੂੰ ਮਿਲਦਾ ਸੀ ਕਿ ਇਸ ਢਾਬੇ ਦੇ ਉੱਤੇ ਲੋਕਾਂ ਦੀ ਲੁੱਟ ਹੋ ਰਹੀ ਹੈ, ਲੋਕਾਂ ਦੇ ਨਾਲ ਧੋਖਾ ਕੀਤਾ ਜਾਂਦਾ, ਲੋਕਾਂ ਨੂੰ ਘੱਟ ਖਾਣਾ ਜਦੋਂ ਲੋਕਾਂ ਵੱਲੋਂ ਮੰਗਿਆ ਜਾਂਦਾ ਤਾਂ ਉਸ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਹੋਰ ਪਰੋਸ ਦਿੱਤੀਆਂ ਜਾਂਦੀਆਂ ਤੇ ਉਸ ਤੋਂ ਬਾਅਦ ਜਦੋਂ ਲੋਕਾਂ ਕੋਲ ਓਨੇ ਪੈਸੇ ਦੇਣ ਦੀ ਸਮਰੱਥਾ ਨਹੀਂ ਹੁੰਦੀ, ਜਦੋਂ ਕਹਿੰਦੇ ਆ ਕਿ ਅਸੀਂ ਤਾਂ ਇਹ ਚੀਜ਼ਾਂ ਮੰਗੀਆਂ ਹੀ ਨਹੀਂ ਸੀ, ਤਾਂ ਫਿਰ ਉਸ ਢਾਬੇ ਦੇ ਮਾਲਕਾਂ ਵੱਲੋਂ ਜਾਂ ਕਰਿੰਦਿਆਂ ਵੱਲੋਂ ਲੋਕਾਂ ਤੋਂ ਵੱਧ ਪੈਸੇ ਵਸੂਲਣ ਲਈ ਉੱਥੇ ਮਾਹੌਲ ਅਜਿਹਾ ਸਿਰਜਿਆ ਜਾਂਦਾ ਹੈ। ਇਹ ਬਹੁਤ ਸਾਰੀਆਂ ਸ਼ਿਕਾਇਤਾਂ ਦੇ ਮੱਦੇਨਜ਼ਰ ਜਗਦੀਪ ਸਿੰਘ ਥਲੀ, ਡਾਇਰੈਕਟਰ ਪੰਜਾਬੀ ਲੋਕ ਚੈਨਲ ਦੇ ਵੱਲੋਂ ਇਸ ਢਾਬੇ ਦੇ ਉੱਤੇ ਆ ਕੇ ਕੋਸ਼ਿਸ਼ ਕੀਤੀ ਗਈ ਕਿ ਇਸ ਸੱਚ ਨੂੰ ਨੰਗਿਆ ਕੀਤਾ ਜਾਵੇ, ਪਰ ਜਦੋਂ ਇਸ ਸੱਚ ਨੂੰ ਨੰਗਿਆ ਕਰਨ ਦੇ ਲਈ ਢਾਬੇ ਤੇ ਜਾਇਆ ਗਿਆ ਤਾਂ ਢਾਬਾ ਮਾਲਕਾਂ ਦੇ ਵੱਲੋਂ ਤਕਰਾਰ ਸ਼ੁਰੂ ਹੋਣ ਤੋਂ ਬਾਅਦ ਗੱਲ ਇੱਥੇ ਤੱਕ ਵਧਾ ਦਿੱਤੀ ਜਾਂਦੀ ਹੈ ਕਿ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ ਤੇ ਇੱਥੇ ਤੱਕ ਵੀ ਕਿ ਕੈਮਰੇ ਵੀ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਜ਼ੋਰਦਾਰ ਜਿਹੜੀਆਂ ਹੈਗੀਆਂ ਉਹ ਧਮਕੀਆਂ ਤੱਕ ਦਿੱਤੀ ਜਾਂਦੀਆਂ। ਸੋ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਹੈਗੀਆਂ ਇਸ ਮਸਲੇ ਨੂੰ ਸੁਣ ਕੇ ਉਹ ਆਈਆਂ। ਪਹਿਲਾਂ ਪੂਰਾ ਮਸਲਾ ਸੁਣਦੇ ਹਾਂ ਕਿ ਮਸਲਾ ਕੀ ਹੈ, ਕਿਉਂ ਇੱਥੇ ਆਉਣਾ ਪਿਆ। ਬਾਈ, ਕੀ ਸਾਰਾ ਮਸਲਾ ਹੋਇਆ, ਕਿਉਂ ਤੁਸੀਂ ਉੱਥੇ ਗਏ ਸੀ ਢਾਬੇ ਤੇ, ਉਸ ਤੋਂ ਬਾਅਦ ਬਣਦਾ ਕੀ ਹੈ ਉੱਥੇ?
ਬਿਲਕੁਲ ਸਤਨਾਮ, ਤੁਸੀਂ ਵੀ ਨਾਲ ਹੀ ਸੀ ਬਾਈ। ਆਪਾਂ ਦੇਖਿਆ ਸਾਡੇ ਕੋਲ ਕਿਉਂਕਿ ਕੰਪਲੇਂਟਾਂ ਬਹੁਤ ਦੇਰ ਦੀਆਂ ਆ ਰਹੀਆਂ ਸੀਗੀਆਂ ਵੀ ਬਾਈ ਗਰੀਬਾਂ ਦੀ ਲੁੱਟ ਹੋ ਰਹੀ ਆ। ਬਹੁਤ ਵੀਰਾਂ ਨੇ ਕਈਆਂ ਨੇ ਇਹ ਵੀ ਗੱਲ ਕੀਤੀ ਵੀ ਯਾਰ ਇੱਕ ਦੋ ਵਾਰ ਤਾਂ ਲੇਡੀਜ਼ ਰੋਂਦੀਆਂ ਦੇਖੀਆਂ ਵੀ ਭਾਜੀ ਮੇਰੇ ਕੋਲ ਪੈਸੇ ਹੈ ਨਹੀਂ, ਪੁਲਿਸ ਸੱਦ ਲੈਂਦੇ ਆ ਤੇ ਪੁਲਿਸ ਸੱਦ ਕੇ ਪੈਸੇ ਉਹ ਜਿੱਥੇ ਮਰਜ਼ੀ ਤੇ ਕਰਕੇ, ਚਾਹੇ ਉਹ ਮੰਗਾਵੇ, ਜਿਸ ਤਰ੍ਹਾਂ ਮਰਜ਼ੀ ਦੇਵੇ, ਪੈਸੇ ਲੈਂਦੇ ਆ।
ਲੇਡੀਜ਼ ਤਾਂ ਉਸ ਦਿਨ ਵੀ ਰੋਂਦੀਆਂ ਦੇਖੀਆਂ, ਹਾਲਾਂਕਿ ਉਹ ਕੈਮਰੇ ਅੱਗੇ ਨਹੀਂ ਆਈਆਂ, ਵਿਚਾਰੀਆਂ ਬੱਸ ਚੜ੍ਹ ਗਈਆਂ।
ਚੜ੍ਹ ਗਈਆਂ, ਕਿਉਂਕਿ ਅਸੀਂ ਜਦੋਂ ਤੱਕ ਉਹ ਲੇਡੀਜ਼ ਦੇ ਬਹਿਸਬਾਜ਼ੀ ਹੋ ਰਹੀ ਸੀ, ਮੈਨੂੰ ਫੋਨ ਆ ਗਿਆ ਵੀ ਇੱਥੇ ਲੇਡੀਜ਼ ਦਾ ਹੋਰ ਪੈ ਗਿਆ ਜੀ ਪੰਗਾ। 20 ਦੇ ਕੇ, 20 ਕਹਿ ਕੇ 50 ਮੰਗ ਰਹੇ ਸੀ। ਉਹ ਲੇਡੀ ਕਹਿ ਰਹੀ ਸੀ ਵੀ ਦੋ ਬੰਦਿਆਂ ਦੇ 40 ਬਣਦੇ ਆ, ਤੂੰ 100 ਮੰਗੀ ਜਾਂਦਾ, ਪਰ ਉਹ ਫੇਰ ਵੀ 100 ਰੁਪਏ ਦੇ ਕੇ ਬੱਸ ਚੜ੍ਹਨਾ ਸੀ, ਚੜ੍ਹੀਆਂ, ਚਲੇ ਗਈਆਂ। ਅਸੀਂ ਇਹ ਕਵਰੇਜ ਕੀਤੀ, ਜਦੋਂ ਕਵਰੇਜ ਦੌਰਾਨ ਇੱਕ ਦੋ ਬੰਦੇ ਹੋਰ ਆ ਗਏ, ਵੀਰ ਆ ਗਏ ਵੀ ਉਹਨਾਂ ਵੀ ਦੱਸਿਆ 140 ਰੁਪਏ ਭਾਈ ਸਾਤੋਂ ਇਹਨਾਂ ਕਹਿ ਕੇ 750 ਰੁਪਏ ਦਾ ਬਿੱਲ ਬਣਾਇਆ। ਇਹ ਇੱਕ ਗੱਲ ਕਹਿੰਦੇ ਆ, ਜੇ ਖਾਊਂਗਾ ਤਾਂ ਲਵਾਂਗੇ ਨਹੀਂ ਪੈਸੇ, ਖਾਊਂਗਾ ਠੀਕ ਹੈ। ਜਦ ਤੁਸੀਂ ਇੱਕ ਬੰਦੇ ਨੇ, ਮੈਂ ਮੰਨ ਲਓ ਮੈਂ ਕਹਿ ਤਾ ਵੀ ਭਾਜੀ ਮੈਨੂੰ ਸਬਜ਼ੀ ਦੀ ਜਾਂ ਥਾਲੀ ਚਾਹੀਦੀ ਆ ਰੋਟੀ, ਤੇ ਉਹਦੇ ਮੈਂ ਤਿੰਨ ਦਾਲਾਂ ਜੇ ਦਿੱਤੀਆਂ ਤਾਂ ਥਾਲੀ 'ਚ ਇੰਕਲੂਡ ਹੁੰਦੀਆਂ। 140 ਦੀ ਥਾਲੀ ਕਹਿ ਕੇ ਫਿਰ ਬਾਅਦ ਵਿੱਚ ਕਹਿ ਦੇਣਾ ਵੀ ਸ਼ਾਹੀ ਪਨੀਰ ਵੀ ਥਾਲੀ ਵਿੱਚ ਅਸੀਂ ਹੁਣ ਸ਼ਾਹੀ ਪਨੀਰ ਦਾ ਰੇਟ ਸੁਣ ਲਾ। ਸ਼ਾਹੀ ਪਨੀਰ ਅਲੱਗ ਤੋਂ ਲੈਂਦੇ ਆ ਤੁਸੀਂ ਹੋਟਲ ਦੇ ਵਿੱਚ, ਉਹਦਾ ਰੇਟ 380 ਅਲੱਗ ਹੁੰਦਾ। ਜੇ ਥਾਲੀ ਦੇ ਵਿੱਚ ਸ਼ਾਹੀ ਪਨੀਰ ਆ ਤਾਂ ਇਹ ਨਹੀਂ 380 ਵਾਲਾ ਲੱਗੂਗਾ। ਉਹ ਸਾਰੇ ਇੰਕਲੂਡ ਕਰਕੇ ਨਾ, ਇਹ ਮਤਲਬ ਕਿ ਜੋੜ ਕੇ ਫੇਰ ਬੰਦੇ ਨੂੰ ਬਿੱਲ ਬਣਾ ਕੇ ਬੰਦਾ, ਉਹ ਵੀਰ ਕਹਿੰਦਾ ਮੈਂ ਆਪਣੇ ਰਿਸ਼ਤੇਦਾਰ ਨਾਲ ਆਇਆ ਸੀ, ਮੈਂ ਸ਼ਰਮ ਦਾ ਮਾਰਾ ਲੜਿਆ ਵੀ ਨਹੀਂ। ਮੈਨੂੰ ਲੱਸੀ ਦੇਤੀ ਬਹੁਤ।
ਖੀਰ ਦੇਤੀ, ਲੱਸੀ ਦੇਤੀ, ਇਹ ਵੀ ਦੱਸਦਾ ਸੀ।
ਯਾਰ ਆਪਾਂ ਨੇ ਇੱਕ ਗੱਲ ਆ, ਮੈਂ ਜਦੋਂ ਇਹਨਾਂ ਨੇ ਮੇਰੇ ਨਾਲ ਉੱਥੇ ਪੂਰੀ ਕੁੱਟਮਾਰ ਕਰਨ ਦਾ ਮੂਡ ਬਣਾ ਲਿਆ, ਜਦੋਂ ਮੈਨੂੰ ਇੰਨੇ ਬੰਦਿਆਂ ਨੇ ਫੜਿਆ ਉੱਥੇ, ਚਾਰ ਬੰਦਿਆਂ ਨੇ, ਉਦੋਂ ਮੇਰਾ ਫੋਨ ਕੱਢ ਲਿਆ ਤੇ ਉਹ ਫੋਨ ਬਾਬਤ ਮੈਂ ਸਿਰਫ ਪੋਸਟ ਆਪਣੀ ਫੋਟੋ ਪਾ ਕੇ ਪਾਈ ਆ, ਫਗਵਾੜੇ ਦੇ ਇੱਕ ਢਾਬੇ ਦੀ ਕੀਤੀ ਹੈ ਹਨਾ ਕਵਰੇਜ, ਉਹਦੇ ਦੌਰਾਨ ਮੇਰਾ ਫੋਨ ਚੋਰੀ ਕਰ ਲਿਆ ਗਿਆ। ਲੋਕਾਂ ਨੇ ਥੱਲੇ ਕਮੈਂਟ ਕੀ ਕੀਤੇ, ਬਾਈ ਮਹਾਰਾਜਾ ਢਾਬਾ ਤਾਂ ਨਹੀਂ, ਕੋਈ ਕਹਿੰਦਾ ਇਹਦਾ ਗਿੱਠਾ ਜਿਹਾ ਮਾਲਕ ਹੈ, ਕੋਈ ਕਹਿੰਦਾ ਬਾਈ ਇਹ ਆਇਓ ਕੀਤਾ ਹੋਇਆ ਇਹਨਾਂ ਨੇ ਬਹੁਤ ਦੇਰ ਤੋਂ। ਉਹ ਵੀਰ ਨੇ ਤਾਂ ਦੋ ਚਾਰ ਨੇ ਤਾਂ ਇਹ ਵੀ ਕਹਿਤਾ ਵੀ ਸਾਡੇ ਨਾਲ ਵੀ ਠੱਗੀ ਵੱਜੀ। ਉਹ ਤੋਂ ਬਾਅਦ ਮੈਨੂੰ ਫੋਨ ਵੀ ਆ ਗਏ, ਅੱਜ ਮੌਕੇ ਤੇ ਵੀ ਦੋ ਵੀਰ ਉਹ ਨਹੀਂ ਆਏ ਹੋਏ ਆ ਦੋ ਤਿੰਨ ਜਿਨ੍ਹਾਂ ਦੇ ਨਾਲ ਇਹ ਹੋਇਆ ਸਾਰਾ ਕਾਂਡ। ਇਹਦਾ ਮਤਲਬ ਜਦੋਂ ਪੁਲਿਸ ਆਈ ਆ, ਪੁਲਿਸ ਵਾਲਾ ਅੰਦਰ ਐਂਟਰ ਕਰਿਆ ਟ੍ਰੈਫਿਕ ਵਾਲਾ, ਉਹਨਾਂ ਮੇਰੀ ਬਾਂਹ ਹੋਰ ਮਰੋੜਤੀ, ਕਹਿੰਦਾ ਹੁਣ ਆ, ਹੁਣ ਤੈਨੂੰ ਦੱਸ ਦੇ।
ਕਿਹਨੇ ਮਰੋੜੀ?
ਉਹ ਢਾਬਾ ਮਾਲਕ ਦੇ ਮੁੰਡੇ ਨੇ। ਤੇ ਇਹਦਾ ਮਤਲਬ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਇਹ ਰਲ ਕੇ ਕੰਮ ਹੋ ਰਿਹਾ। ਮੈਂ ਔਰ ਇੱਥੇ ਦੇ ਆਪਣੇ ਆਪ ਨੂੰ ਇੱਕ ਬੰਦੇ ਨੇ ਸ਼ਾਇਦ ਲਾਡੀ ਨਾਂ ਦੱਸਿਆ ਉਹਨੇ, ਆਪਣਾ ਕੋਟ ਪਾਇਆ ਹੋਇਆ ਉਹਨੇ, ਬੂਟ ਵੀ ਪੁਲਿਸ ਰੰਗ ਦੇ ਪਾਏ ਹੋਏ। ਮੈਨੂੰ ਕਹਿੰਦਾ ਭਾਜੀ ਮੈਂ ਪੱਤਰਕਾਰ ਆ ਇੱਥੇ, ਵੀ ਆਜੋ ਮੈਂ ਤੁਹਾਡਾ ਸੁਲ੍ਹਾ ਕਰਵਾ ਦਿੰਦਾ। ਮੈਂ ਕਿਹਾ ਤੂੰ ਕਾਹਦਾ ਪੱਤਰਕਾਰ ਹੈ ਯਾਰ, ਤੁਸੀਂ ਕਿਸੇ ਗਰੀਬ ਲਈ ਨਹੀਂ ਖੜ ਸਕਦੇ, ਤੂੰ ਕਾਹਦਾ ਪੱਤਰਕਾਰ ਆ? ਉਹ ਸਾਰੇ ਇੱਥੇ ਖਾਂਦੇ ਆ, ਪਤਾ ਨਹੀਂ 8 ਪੜ੍ਹਿਆ, ਪਤਾ ਨਹੀਂ 10 ਪੜ੍ਹਿਆ, ਯਾਰ ਪੱਤਰਕਾਰ ਹੈ ਤੂੰ। ਮੈਂ ਕਿਹਾ ਤੂੰ ਤਾਂ ਪੁਲਿਸ ਦਾ ਟੌਟ ਲੱਗਦਾ ਵੀਰ। ਮੈਂ ਉੱਥੇ ਵੀ ਗੱਲ ਕੀਤੀ, ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੂੰ ਪੱਤਰਕਾਰ? ਕਹਿੰਦਾ ਮੈਂ ਤਾਂ ਹੈ ਹੀ ਨਹੀਂ, ਪੁਲਿਸ ਸਾਹਮਣੇ ਮੁੱਕਰ ਗਿਆ। ਤੇ ਫਿਰ ਮੈਂ ਕਿਹਾ ਨਾਮ ਦੱਸ, ਕਹਿੰਦਾ ਨਾਮ ਤੇ ਕੀ ਲੈਣਾ। ਮਤਲਬ ਕਿ ਉੱਥੇ ਵੀ ਜੋ ਕੁਝ ਹੋਇਆ ਤੁਸੀਂ ਸਾਰਿਆਂ ਨੇ ਦੇਖਿਆ, ਪਰ ਗੁਰੂ ਮਹਾਰਾਜ ਦੀ ਇੰਨੀ ਬਖਸ਼ਿਸ਼, ਹੁਣ ਜਿਹਦਾ ਪੁੱਤ, ਜਿਹੜੀ ਮਾਂ, ਮੈਂ ਆਪਣੀ ਜਦੋਂ ਇਹ ਪਾਈ, ਮੈਂ ਇੱਥੇ ਹੀ ਸੀ, ਮਾਤਾ ਦਾ ਮੈਨੂੰ ਫੋਨ ਆ ਗਿਆ, ਕਹਿੰਦੀ ਕੀ ਗੱਲ ਹੋਈ ਪੁੱਤ? ਮੈਂ ਕਿਹਾ ਜੀ ਆਏਂ ਕੰਮ ਗੱਲ ਹੋਈ ਆ ਵੀ ਆਹ ਢਾਬੇ ਵਾਲਾ ਐਂ ਕਰਦਾ ਸੀ। ਤੇ ਮਾਂ ਨੇ ਮੇਰੀ ਨੇ ਕਿਹਾ ਆਏਂ ਨਾ ਮੁੜਿਆ ਹੀ ਘਰੇ, ਕੰਨਾਂ ਨੂੰ ਹੱਥ ਲਵਾ ਕੇ ਆਈ ਹੁਣ। ਤੇ ਜਿਹਦੀ ਮਾਂ ਆਪਣੇ ਪੁੱਤ ਨੂੰ ਕਹਿੰਦੀ ਆ ਵੀ ਤੂੰ ਸੱਚ ਪਰ ਖੜਾ ਡਟ ਕੇ, ਤੇ ਉਹਨੂੰ ਦਬਾ ਲੈਣਗੇ ਇਹ। ਮੈਨੂੰ ਆ ਸਿੰਘ ਸਾਹਿਬ ਨੇ ਕਿਹਾ ਹੁਣ, ਖੋਸਾ ਸਾਹਿਬ ਨੇ, ਵੀ ਹੌਸਲਾ ਨਹੀਂ ਛੱਡਣਾ, ਦਿਲ ਨਹੀਂ ਛੱਡਣਾ। ਮੈਂ ਕਿਹਾ ਦਿਲ ਨਹੀਂ ਛੱਡਦੇ ਜੀ, ਚਾਹੇ ਸਾਹ ਛੱਡ ਦਾਂਗੇ, ਸਰੀਰ ਛੱਡ ਦਾਂਗੇ, ਪਰ ਦਿਲ ਨਹੀਂ ਛੱਡਦੇ। ਇਹਨਾਂ ਜਿੰਨੇ ਵੀ ਇਹ ਚੋਰ ਠੱਗ ਨੇ ਇੱਥੇ ਰਲੇ ਹੋਏ, ਤੇ ਇਹਨਾਂ ਦੀ ਲਵਾ ਕੇ ਹਟਾਂਗੇ, ਇਸ ਤਰ੍ਹਾਂ ਘਸੀਟੀਆਂ ਕਰਵਾ ਕੇ ਹਟਾਂਗੇ। ਉਹ ਵੀਡੀਓ ਸਾਰਿਆਂ ਨੇ ਦੇਖ ਲਈ ਹੋਈ ਆ, ਤੇ ਉਹ ਵੀਡੀਓ ਤੋਂ ਬਾਅਦ ਲੋਕਾਂ ਨੂੰ ਵੀ ਪਤਾ ਲੱਗ ਗਿਆ ਬਾਈ। ਪਰ ਮੈਂ ਬੇਨਤੀ ਜ਼ਰੂਰ ਕਰੂੰਗਾ ਹਲੇ ਵੀ, ਵੀ ਉਹ ਵੀਰ ਭੈਣ ਜ਼ਰੂਰ ਆਉਣ ਸਾਹਮਣੇ ਜਿਨ੍ਹਾਂ ਦੇ ਨਾਲ ਠੱਗੀ ਹੋਈ ਆ, ਤਾਂ ਜੋ ਅਸੀਂ ਪਿਛਲੇ ਮਾਮਲੇ ਵੀ ਪੁਲਿਸ ਤੱਕ ਪਹੁੰਚਾ ਕੇ ਉਹਨਾਂ ਦੇ ਉੱਤੇ ਕਾਰਵਾਈ ਕਰਵਾ ਸਕੀਏ ਬਣਦੀ।
ਬਾਈ, ਬਹੁਤ ਸਾਰੇ ਲੋਕ ਜਿਹੜੇ ਹੈਗੇ ਉੱਥੋਂ ਗੁਜ਼ਰ ਵੀ ਰਹੇ ਸੀ, ਹਾਲਾਂਕਿ ਲੰਘਦੇ ਬੰਦੇ ਨੂੰ ਪਤਾ ਨਹੀਂ ਹੁੰਦਾ ਵੀ ਹੋ ਕੀ ਰਿਹਾ, ਪਰ ਤੁਹਾਡੀ ਗੱਡੀ ਦੁਆਲੇ ਵੀ ਬਹੁਤ ਲੋਕ, 40-50 ਲੋਕ ਇਕੱਠੇ ਹੋ ਕੇ ਹੱਥ ਵੀ ਮਾਰ ਰਹੇ ਸੀ ਗੱਡੀ ਤੇ, ਸਾਡੀ ਗੱਡੀ ਵੀ ਵਿੱਚੇ ਘੇਰ ਲਈ, ਉਹਦੇ ਤੇ ਹੱਥ ਮਾਰ ਰਹੇ, ਸਾਨੂੰ ਬਾਹਰ ਖਿੱਚ ਰਹੇ ਸੀਗੇ, ਕੈਮਰੇ ਕਹਿੰਦੇ ਸੀ ਅਸੀਂ ਲਾਈਵ ਕਰਿਆ ਹੋਇਆ ਹੈ, ਇਦਾਂ ਕਰਾਂਗੇ, ਉਹ ਮਾਹੌਲ ਉੱਥੇ ਬਣਿਆ ਹੋਇਆ ਸੀ ਸਾਰਾ।
ਬਿਲਕੁਲ, ਉਹ ਮੈਨੂੰ ਕਹਿ ਰਹੇ ਸੀ, ਕਹਿੰਦੇ ਤੇਰੀ ਗੱਡੀ ਨੂੰ ਜਾਲੀਆਂ ਲੱਗੀਆਂ ਹੋਈਆਂ, ਕਹਿੰਦੇ ਤੂੰ ਇੱਥੇ, ਕਹਿੰਦੇ ਤੈਨੂੰ ਕਿਹਦੇ ਕੋਲ, ਕਿਹਨੇ ਦਿੱਤੀ ਅਥਾਰਟੀ ਕਾਲੇ ਸ਼ੀਸ਼ੇ ਕਰਾਉਣ ਦੀ? ਪਿਛਲੇ ਸ਼ੀਸ਼ੇ ਦੋ ਜਾਲੀਆਂ ਲਾਈਆਂ ਹੋਈਆਂ ਸੀ ਅੰਦਰ।
ਕਿਉਂਕਿ ਉਹ ਤੋਂ ਪਹਿਲਾਂ ਨਾ ਜਦੋਂ ਲੇਡੀਜ਼ ਨਾਲ ਬਹਿਸ ਹੋਈ ਆ, ਉਹਦੇ ਵਿੱਚੋਂ ਸਾਡੇ ਭਾਜੀ ਜਿਹੜੇ ਸੀਗੇ ਉੱਥੇ ਮੌਕੇ ਤੇ ਸੀ, ਤੇ ਉਹਨਾਂ ਨੇ ਕਿਹਾ ਬਈ ਤੂੰ ਭਾਈ ਲੇਡੀਜ਼ ਨਾਲ ਕਿਉਂ ਖੈਬੜ ਰਿਹਾ ਏ, ਉਹਨੂੰ ਗਲਤ ਕਿਉਂ ਬੋਲ ਰਿਹਾ? ਕਹਿੰਦਾ ਤੂੰ ਕੌਣ ਹੁੰਦਾ? ਉਹ ਕਹਿੰਦਾ ਤੈਨੂੰ ਮੈਂ ਦੱਸਦਾ। ਫਿਰ ਇਹਦੇ ਬਾਅਦ ਉਹਨਾਂ ਦੇ ਬੰਦੇ ਉਹ ਭਾਜੀ ਕੋਲ ਗੇੜੇ ਮਾਰੀ ਗਏ। ਮੈਂ ਭਾਜੀ ਨੂੰ ਕਿਹਾ, ਮੈਂ ਕਿਹਾ ਭਾਜੀ ਗੱਡੀ 'ਚ ਬਹਿ ਜਾ, ਜਾਲੀਆਂ ਲਾ ਲਾ ਆਲੇ ਦੁਆਲੇ ਗੱਡੀ 'ਚੋਂ ਕੱਢ ਕੇ, ਵੀ ਤੈਨੂੰ ਨਾ ਇੱਥੇ ਕਿਤੇ ਉਹ ਕਰ ਦੇਣ ਨੁਕਸਾਨ, ਆਪਾਂ ਬੰਦੇ ਘੱਟ ਆ, ਇਹ ਬਹੁਤ ਬੰਦੇ ਆਈ ਜਾ ਰਹੇ ਆ। ਉਦੋਂ ਤੱਕ ਤਾਂ 40-50 ਬੰਦੇ ਹੋ ਗਏ ਸੀ। ਤੇ ਮੈਨੂੰ ਬਹੁਤ ਵੀਰਾਂ ਨੇ ਕਿਹਾ ਵੀ ਅਸੀਂ ਉਹ ਵੀਡੀਓ ਦੇਖੀ ਆ ਬਾਈ ਤੇਰੀ, ਤੇ ਤੂੰ ਬੋਲ ਨਹੀਂ ਰਿਹਾ ਸੀ, ਸਾਨੂੰ ਲੱਗਦਾ ਵੀ ਤੂੰ ਬਲੈਕਮੇਲ ਕਰਨ ਗਿਆ ਸੀ। ਬਾਈ ਜਿਹੜੇ ਬੰਦੇ ਕੋਲ 60 ਬੰਦੇ ਚੜੇ ਹੋਣ ਤੇ ਉਹ ਮੈਨੂੰ ਸਵਾਲ ਕਰੀ ਜਾਣ, ਪ੍ਰਵੋਕ ਕਰਨ, ਤਾਂ ਪੱਤਰਕਾਰੀ ਕਰਦੇ ਨੂੰ ਤਾਂ ਸਾਨੂੰ ਵੀ ਬਾਈ ਸਮਾਂ ਹੋ ਗਿਆ, ਸਾਨੂੰ ਵੀ ਪਤਾ ਪ੍ਰਵੋਕ ਦਾ ਅਸੀਂ ਜਵਾਬ ਦੇਣਾ ਜਾਂ ਚੁੱਪ ਰਹਿਣਾ। ਉੱਥੇ ਮੈਂ ਚੁੱਪ ਸੀਗਾ, ਪਰ ਜਦੋਂ ਮੇਰਾ ਕੈਮਰਾ ਚੱਲਦਾ ਸੀ, ਮੈਂ ਬਾਪ ਪੁੱਤ ਦੀ ਹਨੇਰੀ ਲਿਆ ਕੇ ਰੱਖੀ ਆ ਤੇ ਅਸੀਂ ਲਿਆ ਕੇ ਰੱਖਾਂਗੇ ਇਸੇ ਤਰ੍ਹਾਂ। ਅਸੀਂ ਆ ਜੋ ਅਸੀਂ ਕਮਾਇਆ, ਉਹ ਕਹਿੰਦਾ ਨਾ 2100 ਰੁਪਏ ਲੈਣ ਆ ਗਿਆ ਤੂੰ ਐਡ ਦਾ ਜਾਂ ਬਲੈਕਮੇਲ ਕਰਨ ਆ ਗਿਆ, ਬਲੈਕਮੇਲਰ ਆ ਬੁਲਾਏ ਹੋਏ ਨਹੀਂ ਸੱਦੇ ਹੋਏ। ਪੋਸਟ ਤੋਂ ਬਾਅਦ ਇਹ ਵੀਰਾਂ ਨੇ ਮੈਨੂੰ ਕਿਹਾ ਵੀ ਹੁਣ ਕੱਲਾ ਨਹੀਂ ਜਾਏਗਾ ਭਰਾ ਤੂੰ, ਤੇਰੇ ਨਾਲ ਜਾਊਂਗੀ, ਗੱਡੀਆਂ ਨਾਲ ਜਾਊਂਗੀਆਂ, ਹੁਣ ਅਸੀਂ ਨਾਲ ਜਾਵਾਂਗੇ। ਖੋਸਾ ਸਾਹਿਬ ਨੂੰ ਮੈਂ ਫੋਨ ਨਹੀਂ ਕੀਤਾ, ਇਹਨਾਂ ਦਾ ਫੋਨ ਮੈਨੂੰ ਆਇਆ ਵੀ ਮੈਂ ਹਸਪਤਾਲ ਦੇ ਵਿੱਚ ਆ, ਮੈਂ ਹੁਣੇ ਆ ਗਿਆ। ਸਾਡੀ ਕਮਾਈ ਕੀਤੀ ਹੋਈ ਇਹ ਆ, ਸਾਨੂੰ ਮਾਣ ਹੈ, ਸਾਨੂੰ ਇਹਨਾਂ ਭਰਾਵਾਂ ਤੇ ਮਾਣ ਹੈ। ਸੱਚ ਨਾਲ ਕਹਿੰਦੇ ਕੋਈ ਖੜਦਾ ਨਹੀਂ ਹੁੰਦਾ, ਪਰ ਇਹ ਖੜੇ ਆ, ਸਾਨੂੰ ਮਾਣ ਹੈ ਇਹਨਾਂ ਤੇ।
ਸਰਦਾਰ ਸਾਹਿਬ, ਤੁਸੀਂ ਕਿਵੇਂ ਆ ਗਏ ਜੀ? ਕਿਉਂਕਿ ਲੋਕ ਜਦੋਂ ਆਪਣੇ ਨਾਲ ਵੀ ਤੁਰਨਾ ਹੋਵੇ, ਪਹਿਲਾਂ 100 ਵਾਰੀ ਸੋਚਦਾ ਬੰਦਾ ਵੀ ਕਿਤੇ ਸਾਡਾ ਆਪਣਾ ਹੀ ਗਲਤ ਨਾ ਹੋਵੇ ਹਿਸਾਬ ਕਿਤਾਬ ਤੇ ਅਸੀਂ ਜਾ ਕੇ ਉੱਥੇ ਆਪਣੀ ਬੇਇੱਜ਼ਤੀ ਕਰਾ ਲਈਏ। ਜ਼ਿੰਮੇਵਾਰ ਬੰਦੇ ਹੋ ਤੁਸੀਂ ਤਾਂ, ਤੁਸੀਂ ਪੋਸਟ ਦੇ ਕੇ ਆ ਗਏ।
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਡੇ ਇਸ ਮੰਚ ਤੋਂ ਦੱਸਣਾ ਚਾਹੁੰਦਾ ਵੀ ਪੱਤਰਕਾਰੀ ਚੌਥਾ ਥੰਮ ਆ। ਜੇ ਮੈਂ ਜਗਦੀਪ ਥਲੀ ਜੀ ਦੀ ਗੱਲ ਕਰਾਂ, ਕਿਉਂਕਿ ਸਾਨੂੰ ਇਹਨਾਂ ਨਾਲ ਵਿਚਰਦਿਆਂ ਨੂੰ ਬਹੁਤ ਸਾਲ ਹੋ ਗਏ ਨੇ। ਮੇਰੀ ਵੀ ਉਮਰ 61 ਸਾਲ ਹੋ ਗਈ, ਮੈਨੂੰ 32 ਸਾਲ ਹੋ ਗਏ ਜਥੇਬੰਦੀਆਂ 'ਚ। ਜਿੰਨਾ ਇਹਨਾਂ ਦਾ ਅਸੀਂ ਸੁਭਾਅ ਵੇਖਿਆ, ਜਿੰਨਾ ਇਹਨਾਂ ਦਾ ਤਜਰਬਾ ਵੇਖਿਆ, ਕੋਈ ਇਹਨਾਂ ਨੂੰ ਭੁੱਖ ਨਹੀਂ। ਮੈਂ ਕਿਹੜਾ ਘਰੇ ਆਇਆ, ਉਹਨਾਂ ਨੂੰ ਬੜਾ ਜ਼ੋਰ ਆਇਆ ਗੱਡੀ ਦਾ ਤੇਲ ਪਾਉਣ ਨੂੰ, ਕੋਲੇ ਖੜੇ ਨੇ। ਇਹ ਆਂਹਦੇ ਨਹੀਂ ਪੰਜੀ ਨਹੀਂ ਲਾਉਣੀ।
2100 ਤਾਂ ਨਹੀਂ ਮੰਗਿਆ ਤੁਹਾਡੋਂ ਕਦੀ ਜੀ?
ਨਾ ਜੀ ਨਾ, ਮੈਂ ਇਹਨਾਂ ਨੂੰ 5-10 ਹਜ਼ਾਰ ਰੁਪਇਆ ਲਿਫਾਫੇ 'ਚ ਪਾ ਕੇ ਦਿੰਦਾ ਸੀ, ਇਹਨਾਂ ਨੇ ਲਿਆ ਨਹੀਂ। ਆਪਦੇ ਸ਼ੌਂਕ ਵਜੋਂ ਮੈਂ ਕਿਹਾ ਯਾਰ ਖਰਚਾ ਬਹੁਤ ਹੁੰਦਾ, ਮੈਂ ਵੀ ਜਾਂਦਾ ਹੁੰਦਾ ਤੇ ਤੁਹਾਡਾ ਤੇਲ ਦਾ ਖਰਚਾ ਇਹਦੇ ਨਹੀਂ, ਘਰੇ ਗਏ ਸੀ ਮੇਰੇ ਵੈਟ ਕਰਨ ਮੰਡੀ ਦੀ।
ਹਾਂਜੀ।
ਤੇ ਇਸ ਕਰਕੇ ਜਿਹੜਾ ਇਹਨਾਂ ਨਾਲ ਵਾਕਿਆ ਹੋਇਆ, ਮੈਂ ਨਾ ਇਹਨਾਂ ਨਾਲ ਨਹੀਂ ਹੋਇਆ, ਸਾਡੇ ਨਾਲ ਹੋਇਆ। ਇਸ ਕਰਕੇ ਮੇਰੇ ਹੱਥ 'ਚ ਲੱਤ 'ਚ ਵੀ ਹੁਣ ਖੜਿਆ ਨਹੀਂ ਜਾਂਦਾ, ਪੀੜ ਬਹੁਤ ਪਈ ਰਿਹਾ। ਮੈਂ ਆਪਰੇਟ ਕਰਾ ਕੇ ਲਿਆਇਆ ਉੱਥੋਂ ਥੋੜ੍ਹਾ ਜਿਹਾ ਲੁਧਿਆਣਿਓਂ ਤੇ ਡਾਕਟਰ ਤੋਂ, ਤੇ ਮੈਥੋਂ ਮਤਲਬ ਉਹ ਡਾਕਟਰ ਨੇ ਮਨਾ ਕੀਤਾ ਸੀ ਵੀ ਤੂੰ ਸਫ਼ਰ ਨਹੀਂ ਕਰਨਾ, ਪਰ ਜਦੋਂ ਇਹਨਾਂ ਤੇ ਐਡਾ ਵਾਕਿਆ ਹੋਇਆ ਤੇ ਮੈਥੋਂ ਰਿਹਾ ਨਹੀਂ ਗਿਆ। ਮੈਂ ਕਿਹਾ ਵੀ ਮੈਂ ਆਊਂ ਜ਼ਰੂਰ। ਮੈਂ ਫਿਰ ਪੁਲਿਸ ਨੂੰ ਚੰਡੀਗੜ੍ਹ ਵੀ ਫੋਨ ਕਰਕੇ ਤੁਰਿਆ, ਪ੍ਰਸ਼ਾਸਨ ਨੂੰ, ਵੀ ਅਸੀਂ ਇਹ ਨਿਆਂ ਲੈਣਾ, ਜੇਕਰ ਸਾਨੂੰ ਨਿਆਂ ਨਾ ਮਿਲਿਆ ਉਹ ਢਾਬਾ ਅਸੀਂ ਬੰਦ ਕਰਾਂਗੇ, ਤੁਸੀਂ ਨਹੀਂ ਬੰਦ ਕਰਨਾ, ਅਸੀਂ ਬੰਦ ਕਰਾਂਗੇ। ਤੇ ਕਰਾਂਗੇ ਵੀ ਅਣਮਿੱਥੇ ਸਮੇਂ ਲਈ, ਜਿੱਥੇ ਮੁੜ ਕੇ ਕੁੱਕੜ ਤੇ ਕੁੱਤੇ ਤੇ ਬਿੱਲੀਆਂ ਹੀ ਚੱਲਣੀਆਂ ਜੇ ਨਾ ਫੈਸਲਾ ਹੋਇਆ, ਜੇ ਉਹਨਾਂ ਨਾ ਗਲਤੀ ਮੰਨੀ, ਨਾ ਸਮਾਨ ਸਾਡਾ ਵਾਪਸ ਦਿੱਤਾ, ਜਿਵੇਂ ਇੱਥੇ ਅਫਸਰ ਨੂੰ ਦੇ ਕੇ ਜਾਣ ਚਾਹੇ ਸਾਨੂੰ ਦੇ ਕੇ ਜਾਣ। ਅਸੀਂ 2-3 ਦਿਨ ਦਿੱਤੇ ਆ, ਮੈਡਮ ਨੇ ਹੁਣ ਸਾਡੀ ਭੱਟੀ ਸਾਹਿਬ ਨੇ ਜ਼ਿੰਮੇਵਾਰੀ ਲਈ ਆ ਵੀ ਮੈਨੂੰ ਆਪਣਾ ਕੰਮ ਕਰਨ ਦਿਓ, ਜੇ ਨਾ ਕੰਮ ਹੋਇਆ ਫਿਰ ਮੈਂ ਕਿਹਾ ਸਾਡਾ ਕੰਮ ਆ, ਫਿਰ ਅਸੀਂ ਆਪ ਦਾ ਬਲਬੂਤਾ ਵਰਤਾਂਗੇ ਜਿਵੇਂ ਵਰਤਦੇ ਹੁੰਦੇ ਜਥੇਬੰਦੀਆਂ ਵਾਲੇ, ਫਿਰ ਅਸੀਂ ਪੱਕਾ ਮੋਰਚਾ ਲਾਵਾਂਗੇ।
ਮੈਡਮ ਨੇ ਕਿਹਾ ਵੀ ਫੈਕਟ ਅਸੀਂ ਚੈੱਕ ਕਰਾਂਗੇ, ਵੀ ਜਿਹੜੇ ਫੈਕਟ ਹੋਏ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ, ਵੀ ਲੋਕ ਜਦੋਂ ਸ਼ਿਕਾਇਤ ਹੀ ਨਹੀਂ ਦਿੰਦੇ ਤਾਂ ਅਸੀਂ ਕਾਰਵਾਈ ਕਿੱਦਾਂ ਕਰੀਏ? ਲੋਕਾਂ ਨੂੰ ਕੀ ਕਹੋਗੇ ਜਿਹੜੇ ਉੱਠਦੇ ਹੀ ਨਹੀਂ ਜੀ?
ਜਿਹੜੇ ਲੋਕ ਆ ਨਾ ਅੱਜ ਕੱਲ੍ਹ, ਜੇ ਮੈਂ ਗੱਲ ਕਰਾਂ ਨਾ, 77 ਸਾਲ ਹੋ ਗਏ ਦੇਸ਼ ਆਜ਼ਾਦ ਹੋਇਆਂ ਨੂੰ, ਅਸੀਂ ਹਲੇ ਜਾਗੇ ਹੀ ਨਹੀਂ। ਅਸੀਂ ਵਾਂਝੇ ਆ। ਜਿਹੜਾ ਤਾਂ ਬੰਦਾ ਨਿੱਤ ਸਮਾਜ ਦੇ ਵਿੱਚ ਵਿਚਰਦਾ, ਉਹਨੂੰ ਤਾਂ ਸਮਾਜ ਪ੍ਰਤੀ ਪਤਾ ਵੀ ਕੀ ਹੋ ਰਿਹਾ। ਜਿਹੜਾ ਘਰੇ ਬੈਠਾ ਉਹਨਾਂ ਨੂੰ ਪਤਾ ਹੀ ਨਹੀਂ ਕੀ ਹੋ ਰਿਹਾ। ਅੱਜ ਸਾਡੇ ਨਾਲ ਜੇ ਮੈਂ ਗੱਲ ਕਰਾਂ, ਇੰਨੇ ਧੋਖੇ ਹੋ ਰਹੇ ਨੇ, ਖੁਰਾਕ ਵਾਲੀਆਂ ਸਮਾਨ ਤੇ ਧੋਖੇ ਹੋ ਰਹੇ ਨੇ, ਬਣਾਉਟੀ ਦਵਾਈਆਂ, ਬਣਾਉਟੀ ਖੁਰਾਕਾਂ। ਫੇਰ ਆ ਜਿਹੜੀਆਂ ਸਰਕਾਰਾਂ, ਤੁਸੀਂ ਵੇਖੋ ਕਿਸਾਨਾਂ ਤੇ ਕਿਵੇਂ ਸਿੱਧੀਆਂ ਗੋਲੀਆਂ, ਜਿਵੇਂ ਕੋਈ ਪਾਕਿਸਤਾਨ ਚੋਂ ਆਏ ਹੋਣ। ਇਹ ਕੋਈ ਰਵੱਈਆ ਸਰਕਾਰਾਂ ਦਾ? ਫਿਰ ਬਾਰਡਰ ਬੰਦ ਕੰਡ ਰੱਖਣੇ, ਇਹ ਕਿਹੜਾ ਯੂਨੀਵਰਸਲ ਟਰੁੱਥ ਆ? ਇਹ ਸਾਡਾ ਰਾਈਟ ਨਹੀਂ ਵੀ ਅਸੀਂ ਜਿੱਥੇ ਮਰਜ਼ੀ ਜਾ ਸਕਦੇ ਹਾਂ, ਭਾਰਤ ਦੇ ਨਾਗਰਿਕ ਹਾਂ? ਜੇ ਮੈਂ ਗੱਲ ਕਰਾਂ, ਇੱਥੇ ਤਾਣਾ ਨਹੀਂ, ਸਾਰਾ ਕੁਛ ਹੀ ਖਤਮ ਹੋਇਆ ਪਿਆ। ਇੱਥੇ ਤਾਂ ਜਿਹੜਾ ਬੰਦਾ ਸੇਧ ਦਿੰਦਾ ਉੱਥੇ ਮਾੜੀ ਜਿਹੀ ਸੁਣਵਾਈ ਹੋ ਜਾਂਦੀ ਆ। ਜਿੱਥੇ ਲੋਕੀ ਸੁੱਤੇ ਪਏ ਨੇ ਉੱਥੇ ਜਿੰਨਾ ਮਰਜ਼ੀ ਲੁੱਟੀ ਜਾਣ ਸੁੱਤਿਆਂ ਪਿਆਂ ਨੂੰ। ਪਰ ਜਿਹੜੀ ਇਹ ਢਾਬੇ ਵਾਲਿਆਂ ਦੀ ਗੱਲ ਸਾਡੇ ਕੋਲੇ ਆ ਗਈ ਆ, ਹੁਣ ਅਸੀਂ ਇਸ ਜਾਂ ਤਾਂ ਇਹ ਢਾਬਾ ਚੱਲੂਗਾ ਤੇ ਜਾਂ ਫਿਰ ਸਾਡੇ ਨਾਲ ਸਿੱਧੇ ਹੋ ਕੇ ਤੇ ਆਪੇ ਮਾਫੀ ਮੰਗਣਗੇ ਤੇ ਸਾਡਾ ਸਮਾਨ ਦੇਣਗੇ।
ਇਹੋ ਜਿਹੇ ਹੋਰ ਢਾਬੇ ਵੀ ਹੋਣਗੇ, ਬਹੁਤ ਸਾਰੇ ਲੋਕ ਵੀ ਹੋਣਗੇ ਜਿਨ੍ਹਾਂ ਨਾਲ ਲੁੱਟ ਹੋਈ ਹੈ ਜੀ।
ਦੇਖੋ ਜੀ, ਜਿਵੇਂ ਜਿਵੇਂ ਸਾਨੂੰ ਪਤਾ ਲੱਗੀ ਜਾਊਗਾ, ਅਸੀਂ ਸਮਾਜ ਤੇ ਪਹਿਰਾ ਦੇਣਾ, ਨਾ ਅਸੀਂ ਡਰਨਾ, ਨਾ ਸਾਨੂੰ ਕੋਈ ਬਾਡੀਗਾਰਡ ਦੀ ਲੋੜ ਆ, ਨਾ ਅਸੀਂ ਕਿਸੇ ਤੋਂ ਡਰਦੇ। ਜਿੰਨੀ ਸਾਡੀ ਉਮਰ ਲਿਖੀ ਆ, ਜਿਵੇਂ ਥਲੀ ਸਾਹਿਬ ਨੇ ਕਹਿਤਾ, ਉਹ ਸਾਡੀ ਲਿਖੀ ਹੋਈ ਆ, ਉਹ ਭੋਰਾ ਨਹੀਂ ਕੋਈ ਘਟਾ ਸਕਦਾ। ਤੇ ਅਸੀਂ ਇੱਕ ਵੀ ਕਦਮ ਪਿੱਛੇ ਨਹੀਂ ਹਟਣਾ, ਸੱਚਾਈ ਤੋਂ ਮੂਹਰੇ ਜਾਵਾਂਗੇ।
ਸੱਸ ਨੂੰਹ ਵਾਲੇ ਮਸਲਿਆਂ 'ਚ ਵੀ ਕਹਿੰਦੇ ਤੁਸੀਂ ਆਉਣ ਲੱਗੇ ਕਿਸਾਨ, ਹੁਣ ਇਹ ਮਸਲਾ ਤੁਸੀਂ ਪਰਖ ਲਿਆ, ਵਜ੍ਹਾ ਇਹ ਬਣਦੀ ਆ, ਇਹ ਤੁਸੀਂ ਸੋਚ ਲਿਆ ਚੰਗੀ ਤਰ੍ਹਾਂ?
ਦੇਖੋ, ਸਾਰੇ ਮਸਲੇ ਸਾਡੇ ਕੋਲੇ ਹੈਗੇ ਨੇ, ਇੱਥੇ ਇੱਕ ਮਸਲਾ ਨਹੀਂ, ਬਥੇਰੇ ਮਸਲੇ ਚੱਲਦੇ ਨੇ। ਪਰ ਜਿਵੇਂ ਸਾਨੂੰ ਵਿਸ਼ਵਾਸ ਦਾ ਪ੍ਰਸ਼ਾਸਨ ਨੇ, ਅਸੀਂ ਪ੍ਰਸ਼ਾਸਨ ਦੇ ਵਿਸ਼ਵਾਸ ਤੇ ਹੀ ਅੜ ਕੇ ਆ, ਨਹੀਂ ਤਾਂ ਅਦਰਵਾਇਜ਼ ਮੇਰੇ ਕੋਲੇ ਆ ਰੋਪੜ ਤੋਂ ਟੀਮ ਆਈ ਹੋਈ ਆ, ਮੋਹਾਲੀ ਤੋਂ ਟੀਮ ਆਈ ਹੋਈ ਆ, ਕਪੂਰਥਲੇ ਦੇ ਪ੍ਰਧਾਨ ਨੇ, ਆਓ ਜੀ ਇੱਧਰ, ਸਰਦਾਰ ਕਰਮ ਸਿੰਘ ਜੀ ਢਿਲਵਾਂ, ਇਹ ਕਹਿੰਦਾ ਮੈਨੂੰ ਲਾਓ, ਮੈਂ 1000 ਬੰਦਾ ਬਹਾ ਦਿੰਨਾ। ਜੇਕਰ ਸਾਡਾ ਫੈਸਲਾ ਨਾ ਹੋਇਆ ਤੇ ਉਹ ਦਿਨ ਦੂਰ ਨਹੀਂ, ਤੁਸੀਂ ਆਪ ਹੀ ਦੇਖੋਗੇ ਉੱਥੇ ਕੀ ਹੁੰਦਾ। ਅਸੀਂ ਬੰਦ ਕਰਾਂਗੇ ਢਾਬਾ ਉਹ ਸਦਾ ਲਈ, ਬੰਦੇ ਬਿਠਾਵਾਂਗੇ ਆਪਦੇ, ਜਮਾ ਬੰਦ ਕਰਾਂਗੇ, ਸਾਡੇ ਤੇ ਹੋ ਜਾਣ ਪਰਚੇ, ਡਰਦੇ ਨਹੀਂ ਅਸੀਂ। ਅਸੀਂ ਜਿਹੜੇ ਸੱਚਾਈ ਤੇ ਪ੍ਰੈਸ ਵੀਰ ਸਾਡੇ ਪਹਿਰਾ ਦਿੰਦੇ ਆ, ਅਸੀਂ ਉਹਨਾਂ ਦੇ ਅੱਜ ਵੀ ਨਾਲ ਆ ਤੇ ਕੱਲ ਵੀ ਨਾਲ ਆ।
ਬਹੁਤ ਸ਼ੁਕਰੀਆ ਜੀ। ਤੇ ਬਾਈ ਕਿਵੇਂ ਦੇਖਦੇ ਹੋ ਤੁਸੀਂ, ਟੈਕਸੀ ਯੂਨੀਅਨ ਦੇ ਹੈਗੇ ਆ ਪ੍ਰਧਾਨ ਹੋ, ਤੁਸੀਂ ਕਿਉਂ ਆਏ ਸਾਥ ਦੇਣ ਦੇ ਲਈ? ਤੁਹਾਨੂੰ ਬੁਲਾਇਆ ਗਿਆ ਜਾਂ ਤੁਸੀਂ ਕਦੇ ਤੁਸੀਂ ਵੀ ਪੈਸੇ ਦਿੱਤੇ ਆ ਆਪਣੀਆਂ ਖਬਰਾਂ ਕਰਾਉਣ ਦੇ ਲਈ? ਉਹ ਵੀ ਜ਼ਰੂਰ ਦੱਸ ਦਿਓ।
ਦੇਖੋ, ਸਮੁੱਚੇ ਪੰਜਾਬ ਦੇ ਵਿੱਚ ਵਸਦੇ ਪੰਜਾਬੀ, ਦੇਸ਼ ਵਿਦੇਸ਼ 'ਚ ਵਸਦੇ ਪੰਜਾਬੀ, ਜਿਹੜਾ ਜਗਦੀਪ ਥਲੀ ਇੱਕ ਨਾਮ ਆ, ਉਹ ਮਸ਼ਹੂਰ ਆ ਇਮਾਨਦਾਰੀ ਤੇ। ਜ਼ੁਲਮ ਅਬਦਾਲੀ, ਅਹਿਮਦ ਸ਼ਾਹ ਅਬਦਾਲੀ ਵੇਲੇ ਵੀ ਹੁੰਦਾ ਰਿਹਾ, ਪਰ ਉਦੋਂ ਵੀ ਲੋਕ ਬੋਲਦੇ ਰਹੇ, ਆਵਾਜ਼ ਚੱਕਦੇ ਰਹੇ, ਕਿਉਂਕਿ ਸਰਕਾਰ ਦੇ ਹੁੰਦਿਆਂ ਵੀ ਜ਼ੁਲਮ ਹੁੰਦਾ ਰਿਹਾ।
ਪੰਜਾਬ ਦੇ ਉਹ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਵਾਂ ਵੀ ਜਦੋਂ ਕਿਸੇ ਨਾਲ ਧੱਕਾ ਹੁੰਦਾ, ਸੱਚੇ ਬੰਦੇ ਨਾਲ, ਉਹਦੇ ਨਾਲ ਖੜਨਾ ਵਾ। ਉੱਥੇ ਗੱਲ ਚੱਲੀ ਸੀ ਅੰਦਰ ਵੀ ਬਲੈਕਮੇਲਿੰਗ ਕਰਦੇ ਆ, 21-2100 ਰੁਪਈਆ ਦਿੰਦੇ ਆ, 31-3100। ਮੈਂ ਕਿਹਾ ਜੀ ਜੇ ਅੱਜ ਬਲੈਕਮੇਲਰ ਹੁੰਦੇ ਤਾਂ ਜਿੰਨੇ ਇਹ ਪੰਜਾਬ ਦੀਆਂ ਜਥੇਬੰਦੀਆਂ ਖੜੀਆਂ ਨੇ ਤਾਂ ਉਹ ਇੱਥੇ ਨਾ ਹੁੰਦੀਆਂ। ਜਿੰਨੀਆਂ ਜੇ ਬਲੈਕਮੇਲਿੰਗ ਹੁੰਦੀ ਜਾਂ ਬਲੈਕਮੇਲਰ ਇਹ ਹੁੰਦੇ ਤਾਂ ਇੱਥੇ ਨਾ ਹੁੰਦੀਆਂ। ਸੱਚ ਹੱਕ ਦੀ ਆਵਾਜ਼ ਆ। ਢਾਬੇ ਵਾਲੇ ਤੇ ਕਾਰਵਾਈ ਨਾ ਹੋਈ, ਉੱਥੇ ਹੋਰ ਵੀ ਬਹੁਤ ਕੁਝ ਚੱਲ ਰਿਹਾ ਵਾ, ਕਿਉਂਕਿ ਸਾਡੇ ਲੋਕਲ ਬੰਦਿਆਂ, ਕਿਉਂਕਿ ਲੋਕ ਮੂਹਰੇ ਨਹੀਂ ਆਉਂਦੇ।
ਕਈ ਵਾਰ ਇਹ ਕਹਿ ਦਿੱਤਾ ਜਾਂਦਾ ਵੀ ਚਾਰ ਬੰਦੇ ਨਹੀਂ ਪਿੱਛੇ ਹੁੰਦੇ, ਬਣਾ ਕੇ ਜਥੇਬੰਦੀ ਖੜ੍ਹ ਜਾਂਦੇ। ਜਰਾ ਆਪਣੇ ਬਾਰੇ ਦੱਸ ਵੀ ਦਿਓ ਜੀ, ਆਪਣੀ ਜਥੇਬੰਦੀ ਬਾਰੇ, ਵੀ ਤੁਹਾਡੀ ਜਥੇਬੰਦੀ ਕਿੱਡੀ ਕੁ ਆ, ਕਿੰਨੇ ਉਹਦੇ ਵਿੱਚ ਟਰਾਂਸਪੋਰਟਰ ਜਿਹੜੇ ਹੈਗੇ ਆ ਜੁੜੇ ਹੋਏ ਆ, ਕਿੰਨੀਆਂ ਤੁਹਾਡੀਆਂ ਗੱਡੀਆਂ ਜਿਹੜੀਆਂ ਚੱਲਦੀਆਂ ਆਲ ਓਵਰ ਇੰਡੀਆ।
ਦੇਖੋ, ਪੰਜਾਬ ਤੇ ਚੰਡੀਗੜ੍ਹ ਦੀ ਰਜਿਸਟਰਡ ਯੂਨੀਅਨ ਆ ਆਜ਼ਾਦ ਟੈਕਸੀ ਯੂਨੀਅਨ ਪੰਜਾਬ। ਉਹਦੇ 'ਚ ਤਕਰੀਬਨ 33,000 ਪਰਮਿਟ ਆ ਪੰਜਾਬ ਦੇ ਵਿੱਚ, ਆਲ ਇੰਡੀਆ ਟੂਰਿਸਟ ਪਰਮਿਟ। ਤਕਰੀਬਨ 17 ਤੋਂ 18,000 ਪਰਮਿਟ ਜਿਹੜਾ ਉਹ ਟੈਕਸੀਆਂ ਵਾਲੇ ਸਾਡੇ ਨਾਲ ਨੇ। ਕਿਤੇ ਧਰਨਾ ਮੁਜ਼ਾਹਰਾ ਹੋਵੇ, ਕਿਸੇ ਟਰਾਂਸਪੋਰਟ ਮੰਤਰੀ ਦੀ ਕੋਠੀ ਅੱਗੇ ਹੋਵੇ, ਸਟੇਟ ਟਰਾਂਸਪੋਰਟ ਕਮਿਸ਼ਨਰ ਦੇ ਦਫ਼ਤਰ ਅੱਗੇ ਹੋਵੇ, ਉਹ ਲੋਕ ਨਾਲ ਚੱਲਦੇ ਨੇ। ਉਹ ਕਿਉਂ ਚੱਲਦੇ ਨੇ? ਉਹਨਾਂ ਦੇ ਹੱਕਾਂ ਦੀ ਲੜਾਈ ਹੁੰਦੀ ਆ, ਸੱਚ ਦੀ ਲੜਾਈ ਹੁੰਦੀ ਆ। ਸੋ ਕਹਿਣ ਦਾ ਮਕਸਦ, ਅਸੀਂ ਸਾਰੇ ਜਿਹੜਾ ਵੀ ਇਹਨਾਂ ਨਾਲ, ਜਗਦੀਪ ਥਲੀ ਜੀ ਨਾਲ ਧੱਕਾ ਹੋਇਆ, ਇਹਨਾਂ ਦੇ ਨਾਲ ਖੜ੍ਹੇ ਆ ਤੇ ਪੂਰੀ ਨਿੰਦਿਆ ਕਰਦੇ ਆ। ਜੋ ਵੀ ਪੁਲਿਸ ਪ੍ਰਸ਼ਾਸਨ ਇਹਨਾਂ ਦੇ ਨਾਲ ਰਲਿਆ ਹੋਇਆ ਜਾਂ ਕੁਝ ਵੀ ਆ, ਮੈਡਮ ਦੇ ਪੂਰਾ ਧਿਆਨ 'ਚ ਲਿਆਂਦਾ ਵੀ ਉੱਥੇ ਜਿਹੜੇ ਲੋਕਲ ਬੰਦੇ ਆ ਉਹਨਾਂ ਨੇ ਦੱਸਿਆ ਵੀ ਰਾਤ ਨੂੰ ਸਾਡੇ ਵੀ ਜਿਹੜੇ ਮੈਂਬਰ ਨੇ ਵੀ ਰਾਤ ਨੂੰ ਆਹ ਕੁਝ ਵੀ ਹੁੰਦਾ, ਰਾਤ ਨੂੰ ਜਿਹੜਾ ਵੀ ਉੱਥੇ ਕੁਝ ਹੁੰਦਾ ਵਾ ਉਹਦਾ ਪੂਰਾ ਖੁਲਾਸਾ ਕਰਾਂਗੇ ਆਉਣ ਵਾਲੇ ਦਿਨਾਂ 'ਚ। ਜਿਵੇਂ ਉਹਨੇ ਗੁੰਡਾਗਰਦੀ ਕਰੀ, ਲੈ ਮੈਂ ਕਹਿੰਦਾ ਅਸੀਂ ਹੁਣ ਚੱਲਦੇ ਹਾਂ, ਹੱਥ ਤਾਂ ਉਹ ਐਂ ਬਾਹਾਂ ਮਰੋੜਦੇ ਹੀ ਨਾ, ਲੈ ਮੈਂ ਕਹਿੰਦਾ ਉਂਗਲ ਵੀ ਧਰ ਦੇਣ। ਹੱਥ ਮਰੋੜਨ ਦੀ ਤਾਂ ਬਹੁਤ ਗੱਲ, ਲੈ ਅਸੀਂ ਕਹਿੰਦੇ ਆ ਵੀ ਐਂ ਉਂਗਲ ਵੀ ਧਰ। ਆਹ ਦਸਮ ਪਾਤਸ਼ਾਹ ਨੇ ਪੱਗਾਂ ਦਿੱਤੀਆਂ, ਇਹ ਕੱਫਨ ਨੇ ਦਸਮ ਪਾਤਸ਼ਾਹ ਦੇ ਗਏ ਸੀ। ਇਹ ਸਦਾ ਜਦੋਂ ਅਸੀਂ ਬੰਨ੍ਹਦੇ ਹਾਂ, ਸਿਰ ਤੇ ਤੁਰਦੇ ਹਾਂ, ਤਾਂ ਇਹ ਕੱਫਨ ਆ ਸਾਡੇ ਸਿਰ ਤੇ, ਸਾਨੂੰ ਮੌਤ ਦਾ ਕੋਈ ਡਰ ਨਹੀਂ। ਜਦੋਂ ਜਗ੍ਹਾ ਆ ਗਈ, ਜਦੋਂ ਵਿਧ ਬਣ ਗਈ, ਜਦੋਂ ਸਵਾਸ ਪੂਰੇ ਹੋ ਗਏ, ਦੁਨੀਆ ਦੀ ਕੋਈ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ। ਸੱਚ ਤੇ ਪਹਿਲਾਂ ਵੀ ਚੱਲੇ ਸੀ, ਚੱਲਦੇ ਆਏ ਆ, ਬੜਿਆਂ ਨੇ ਦਬਾਉਣ ਦੀ ਕੋਸ਼ਿਸ਼ ਕਰੀ, ਆਏਂ ਨਹੀਂ ਦਬਦੇ।
ਬਾਈ, ਕਿਵੇਂ ਦੇਖਦੇ ਹੋ ਤੇ ਤੁਸੀਂ ਵੀ ਅੱਜ ਇੱਥੇ ਆਏ ਹੋ, ਕਿਹੜੀ ਵਜ੍ਹਾ ਕਰਕੇ ਆਉਣਾ ਪਿਆ?
ਆ ਸਾਰੇ ਭਰਾ ਊਈਂ ਫਿਰਦੇ ਨੇ, ਤੁਰੇ ਫਿਰਦੇ ਨੇ। ਇਹ ਉਹ ਬੰਦੇ ਨੇ ਜਿਨ੍ਹਾਂ ਮਗਰ ਹਜ਼ਾਰਾਂ ਲੋਕ ਨੇ, ਜਿਨ੍ਹਾਂ ਨੂੰ ਹਜ਼ਾਰਾਂ ਲੋਕ ਪਿਆਰ ਕਰਦੇ ਨੇ। ਉਹ ਤਾਂ ਕੱਲ੍ਹ ਵੀ ਸਾਨੂੰ ਕਹਿ ਰਹੇ ਮੈਂ ਇਕੱਲੇ ਹੀ ਚੱਲ ਜਾਣਾ, ਪਰ ਫਿਰ ਅਸੀਂ ਜੇ ਆਪਣੇ ਭਰਾ ਦੀ ਬੇਇੱਜ਼ਤੀ ਕਰਾ ਕੇ ਉਹਨੂੰ ਧੱਕੇ ਮਰਾ ਕੇ ਹੀ ਚੁੱਪ ਖੜ੍ਹੇ ਰਹੇ, ਲੱਖ ਦੀਆਂ ਲਾਹਨਤਾਂ ਨੇ ਸਾਡੇ ਸਰਦਾਰ ਕਹਾਣ ਤੇ। ਤੇ ਤੁਹਾਨੂੰ ਮੈਂ ਜਾਣਦੇ ਹੀ ਨੇ ਚਲੋ ਸਾਰੇ, ਮੇਰੀਆਂ ਪੋਜ਼ੀਟਿਵ ਨੈਗੇਟਿਵ ਬਾਈ ਹੁਣਾਂ ਦੇ ਆਧਾਰੇ ਨੇ 20 ਤੋਂ ਪਲੱਸ ਇੰਟਰਵਿਊ ਕੀਤੀਆਂ ਹੋਣੀਆਂ ਨੇ, ਪਤਾ ਨਹੀਂ ਕਿੱਥੋਂ ਟਿਵਾਣਾ ਸਾਹਿਬ ਕਿੱਥੋਂ ਆਉਂਦੇ ਤੁਹਾਡੇ ਸਾਹਮਣੇ ਹਨਾ। ਤੇ ਅੱਜ ਤੱਕ ਮੇਰੇ ਤੋਂ ਕਦੇ ਉਹਨਾਂ ਨੇ ਚਾਹ ਦੇ ਸਿਵਾਏ ਕੋਈ 500 ਰੁਪਈਆ ਵੀ ਲਿਆ ਹੋਵੇ ਤੇ ਮੈਂ ਦੇਣਦਾਰ ਹਾਂ। ਤੇ ਇਹ ਬੰਦੇ ਤੇ ਤੁਸੀਂ ਐਲੀਗੇਸ਼ਨ ਲਾਉਂਦੇ ਆ, ਤੇ ਉਹਨੇ ਤਾਂ ਰੋਟੀ ਵੀ ਨਹੀਂ ਖਾਣੀ ਉੱਥੇ ਢਾਬੇ ਤੇ, ਉਹ ਤਾਂ ਗੱਡੀ 'ਚੋਂ ਵਧੀਆ ਉਹ ਸਾਬੇ ਖਾ ਸਕਦਾ, ਉਹਦੇ ਕੋਲ ਇੰਨੇ ਪੱਤਰਕਾਰ ਨੇ, ਉਹ ਕੁਛ ਕਰਦਾ। ਉਹ ਤਾਂ ਲੜ ਜਿਹਦੇ ਲਈ ਰਿਹਾ, ਉਹ ਲੜ ਉਹਨਾਂ ਲਈ ਰਿਹਾ ਜਿਹੜੇ ਬੱਸਾਂ 'ਚ ਮੇਰੀਆਂ ਭੈਣਾਂ ਭਰਾ ਸਫ਼ਰ ਕਰਦੇ ਆ, ਜਿਹੜੇ ਬਹੁਤ ਮੀਡੀਓਕਰ ਪਰਿਵਾਰਾਂ 'ਚੋਂ ਬਿਲੋਂਗ ਕਰਦੇ, ਜਿਨ੍ਹਾਂ ਦੀ 10 ਤੋਂ 20 ਹਜ਼ਾਰ ਔਸਤ ਤਨਖਾਹ ਵਾ, ਜਿਨ੍ਹਾਂ ਦੀਆਂ ਜੇਬਾਂ ਦੇ ਵਿੱਚ ਸਾਰਾ ਹੀ 4-500 ਹਜ਼ਾਰ ਰੁਪਈਆ ਹੁੰਦਾ। ਜੇ ਉਹ 50 ਰੁਪਏ ਦਾ ਫੂਡ ਖਾ ਕੇ ਉੱਥੇ 500 ਦੇ ਦੇਣਗੇ, ਉਹ ਘਰੇ ਕਿਵੇਂ ਜਾਣਗੇ? ਤੁਸੀਂ ਇਹ ਨਹੀਂ ਸਮਝਦੇ।
ਮੈਂ ਤਾਂ ਉਹ ਫਗਵਾੜੇ ਵਾਲਿਆਂ ਤੇ ਕਹਿਣਾ ਜਿਹੜੇ ਆਪਣੇ ਆਪ ਨੂੰ ਘੈਂਟ ਕਹਾਉਂਦੇ ਨੇ, ਤੁਹਾਡੇ ਸ਼ਹਿਰ 'ਚ ਠੱਗੀ ਦਾ ਵਪਾਰ ਚੱਲ ਰਿਹਾ, ਠੀਕ ਆ, ਦੋ ਚਾਰ ਘੜੰਮ ਚੌਧਰੀ ਉਹਨਾਂ ਦੇ ਨਾਲ ਰਲੇ ਆ, ਤੁਸੀਂ ਉਹਨਾਂ ਦਾ ਵਿਰੋਧ ਨਹੀਂ ਕਰ ਸਕਦੇ। ਅਸੀਂ ਪੰਜਾਬ ਦੇ ਕੋਨੇ-ਕੋਨੇ 'ਚੋਂ ਆਏ ਆ ਤੇ ਬਾਅਦ 'ਚ ਵੀ ਆਵਾਂਗੇ। ਸਾਨੂੰ ਐਸਪੀ ਸਾਹਿਬ ਨੇ ਬਹੁਤ ਸੋਹਣਾ ਆਸ਼ਵਾਸਨ ਦਵਾਇਆ, ਫੈਕਟ ਦੇ ਆਧਾਰ ਤੇ ਪਰਚਾ ਦਰਜ ਹੋਊਗਾ, ਕਾਰਵਾਈ ਹੋਊਗੀ, ਉਹਦਾ ਪੁਰਾਣਾ ਰੈਕੋਰਡ ਵੀ ਛਾਣਿਆ ਜਾਊਗਾ। ਪਰ ਅਸੀਂ ਜਗਦੀਪ ਸਿੰਘ ਥਲੀ ਉਹ ਨਾਮ ਆ ਜਿਹੜਾ ਕਿ ਬੇਦਾਗ ਆ। ਜੇ ਢਾਬੇ ਵਾਲੇ ਕਹਿੰਦੇ ਨੇ ਵੀ ਇਹ 2100 3100 ਆਵਾਜ਼ਾਂ ਆਉਂਦੀਆਂ ਨਾ, ਹਜੇ ਤਾਂ ਅਸੀਂ ਵੀਡੀਓ ਪਾਈ ਨਹੀਂ ਔਰ ਪਾਵਾਂਗੇ। 2100 3100 ਇਹਨਾਂ ਦੇ ਅਦਾਰੇ ਨੇ ਮੰਗਿਆ, ਇਹ ਬਲੈਕਮੇਲਰ ਪੱਤਰਕਾਰ ਨੇ। ਉਹ ਇੱਕ ਵੀ ਕਾਲ ਪੰਜਾਬੀ ਲੋਕ ਅਦਾਰੇ ਚੈਨਲ ਤੋਂ ਤੁਹਾਡੇ ਨੰਬਰ ਤੇ ਪਹਿਲਾਂ ਆਈ ਹੋਵੇ, ਜਿਹਨੇ ਪੈਸੇ ਮੰਗਣੇ ਹੋਣ ਨਾ ਬਾਈ, ਜੇ ਮੈਂ ਕੋਈ ਗਲਤ ਕਰਦਾ, ਉਹ ਆ ਕੇ ਮੇਰੇ ਦੁਕਾਨ ਤੇ ਵੀਡੀਓ ਨਹੀਂ ਬਣਾਊਗਾ, ਉਹ ਮੈਨੂੰ ਕਾਲ ਕਰੂਗਾ, ਹਨੀ ਨਾਲ ਗੱਲ ਕਰਾਓ, ਉਹ ਆ ਕੁਛ ਕਰ ਰਿਹਾ, ਜਾਂ ਤਾਂ ਹਿੱਸਾ ਦੇ ਦੇਵੇ, ਨਹੀਂ ਫਿਰ ਅਸੀਂ ਵੀਡੀਓ ਵਾਇਰਲ ਕਰਾਂਗੇ। ਅਸੀਂ ਵੀ ਦੁਨੀਆ 'ਚ ਵਿਚਰਦੇ ਹਾਂ। ਦੂਜੀ ਗੱਲ, ਜਿਹੜੇ ਉੱਥੇ 30 40 ਆਏ ਸੀ, ਉਹਨਾਂ ਦੇ ਪਰਿਵਾਰ ਵਾਲੇ ਜਾਂ ਉਹਨਾਂ ਦੇ ਯਾਰ ਦੋਸਤ ਜਾਂ ਖਾਨ ਸੂਰੇ ਕਹਿ ਲਓ, ਠੀਕ ਹੈ। ਜੇ ਦੋਰਾਹੇ 'ਚ ਮੈਂ ਖੜਾ, ਮੇਰਾ ਕੋਈ ਗਲਤ ਕੰਮ ਦਾ ਵਿਰੋਧ ਕਰ ਰਿਹਾ, ਤੇ ਮੈਂ ਆਪਸ 'ਚ ਚਾਹੇ 50 ਬੰਦੇ ਬੁਲਾ ਲਵਾਂ, ਲੈ ਹੁਣ ਖੜੇ ਆ ਬਾਈ ਦੇ ਨਾਲ, ਸਾਡਾ ਭਰਾ ਵੱਡਾ ਸਰਦਾਰ ਭਰਾ ਸਾਡਾ, ਅਸੀਂ ਤੁਹਾਡੇ ਬੁਲਾਓ, ਅਸੀਂ ਜਾਂਦੇ ਆ ਬਾਹਰ ਵੀ ਉਂਗਲ ਵੀ ਝਾਕ ਕੇ ਦਿਖਾਓ, ਸਾਡੇ ਪ੍ਰਧਾਨ ਜੀ ਖੜੇ ਨਾਲ, ਸਾਡੇ ਉਂਗਲ ਵੀ ਝਾਕ ਕੇ ਭਰਾ ਵੱਲ ਆ, ਤੁਸੀਂ ਧੱਕੇ ਮਾਰਦੇ ਆ ਉਹਨੂੰ? ਸ਼ਰਮ ਨਹੀਂ ਆਉਣੀ ਚਾਹੀਦੀ। ਉਹ ਆਪਣੇ ਲਈ ਥੋੜੀ ਆਇਆ, ਉਹ ਉਹਨਾਂ ਲਈ ਆਇਆ ਜਿਨ੍ਹਾਂ ਲਈ ਕੋਈ ਵੀ ਨਹੀਂ ਆਉਂਦਾ ਹੈਗਾ। ਸੋ ਅਸੀਂ ਬਾਈ ਦੇ ਨਾਲ ਖੜੇ ਹਾਂ।
ਬਿਲਕੁਲ। ਮਟੌਰ ਸਾਹਿਬ, ਤੁਸੀਂ ਅੱਜ ਇੱਥੇ ਆਏ ਹੋ, ਪੱਤਰਕਾਰੀ ਦੇ ਵਿੱਚ ਵੀ ਹੈਗੇ ਹੋ, ਜਗਦੀਪ ਸਿੰਘ ਥਲੀ ਨੂੰ ਕਿੰਨਾ ਕੁ ਜਾਣਦੇ ਹੋ?
ਇੱਕ ਇਹ ਉਹ ਬੰਦਾ ਜਿਹਨੂੰ ਦੇਖ ਕੇ ਆਪਾਂ ਪੱਤਰਕਾਰੀ ਕਰਨੀ ਸਿੱਖੀ। ਇਹ ਉਹ ਬੰਦਾ ਜਿਹਨੂੰ ਵੇਖ ਕੇ ਆਪਾਂ ਕਹਿੰਦੇ ਸੀ ਯਾਰ ਜਦੋਂ ਬਣਨਾ ਤਾਂ ਇਹਦੇ ਵਰਗੇ ਬਣਨਾ। ਤੇ ਅੱਜ ਜਦੋਂ ਪਤਾ ਲੱਗਿਆ ਨਾ ਮੈਨੂੰ ਕਿ ਬਾਈ ਜੀ ਨਾਲ ਆਹ ਹੋਇਆ, ਦਿਲ ਦੁਖਿਆ ਅੰਦਰੋਂ ਯਾਰ ਵੀ ਆਹ ਬੰਦੇ ਨੂੰ, ਉਹ ਦਰਵੇਸ਼ ਬੰਦਾ ਯਾਰ, ਪੱਤਰਕਾਰੀ 'ਚ ਮੈਂ ਕਹਿੰਦਾ ਪੰਜਾਬੀ ਲੋਕ ਚੈਨਲ ਮੈਂ ਕਦੇ ਦੇਖਿਆ ਨਹੀਂ ਵੀ ਕਿਤੇ ਮਿਸ ਹੋ ਗਿਆ ਹੋਵੇ, ਚਾਹੇ ਕਿਸਾਨੀ ਧਰਨਾ ਹੋਵੇ, ਚਾਹੇ ਲਤੀਫਪੁਰ ਖੀਰੀ ਵਾਲਾ ਹੋਵੇ, ਕਿਹੜੇ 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 ਕਿੱਥੇ ਕਿੱਥੇ ਯਾਰ ਜਾਂਦੇ ਰਹੇ।
ਇੱਥੇ ਵੀ ਪੱਤਰਕਾਰ ਹੈਗੇ ਸੀ ਉਸ ਦਿਨ, ਉਹਨਾਂ ਨੇ ਇਹ ਵੀ ਗੱਲਾਂ ਕਰੀਆਂ ਵੀ ਸਾਡੇ ਸ਼ਹਿਰ 'ਚ ਆ ਕੇ ਤੁਸੀਂ ਕਿਵੇਂ ਦੂਜੇ ਪੱਤਰਕਾਰ ਆ ਕੇ ਇੱਥੇ ਕਰ ਲੈਣਗੇ, ਜਾਂ ਅਸੀਂ ਬੈਠੇ ਅਸੀਂ ਪਰਦੇ ਫੋਲਾਂਗੇ ਇਹਨਾਂ ਲੋਕਾਂ ਦੇ, ਜੇ ਸਾਡੇ ਗਲਤ ਕਰੂਗਾ, ਤੁਸੀਂ ਕੌਣ ਹੁੰਦੇ ਬਾਹਰੋਂ ਆ ਕੇ ਇੱਥੇ ਕਿਸੇ ਦੇ ਪਰਦੇ ਫੋਲਣ ਵਾਲੇ? ਤੁਹਾਨੂੰ ਲੱਗਦਾ ਵੀ ਜੇ ਕਿਤੇ ਗਲਤ ਹੋ ਰਿਹਾ ਹੋਵੇ ਤੇ ਕੋਈ ਆਵਾਜ਼ ਨਾ ਚੱਕੇ, ਫਿਰ ਤੁਸੀਂ ਪਰਦਾ ਫੋਲ ਨਹੀਂ ਸਕਦੇ ਕਿਸੇ ਦਾ ਜਾ ਕੇ?
ਬਾਈ ਜੀ, ਪੱਤਰਕਾਰ ਉਹ ਕਲਮ ਹੁੰਦੀ ਜਾਂ ਪੱਤਰ ਉਹ ਆਵਾਜ਼ ਹੈ, ਇਹ ਕਿਤੇ ਵੀ ਜਾਵੇ ਨਾ ਬੁਲੰਦ ਹੋਣਾ ਹੀ ਹੋਣਾ ਹੈ। ਪਰ ਹੋਣਾ ਉਹਨੇ ਜਿਹਦੇ ਅੰਦਰ ਜ਼ਮੀਰ ਹੈਗੀ ਹੈ, ਜਿਹਦੀ ਜ਼ਮੀਰ ਜਾਗਦੀ ਹੈ, ਜਿਹਨੂੰ ਪਤਾ ਮੈਂ ਵਿਕਣਾ ਨਹੀਂ ਹੈ ਨਾ, ਮੈਂ ਤਾਂ ਲੋਕਾਂ ਵਾਸਤੇ ਬਣਿਆ। ਤੇ